ਦੋਵੇਂ ਪਾਸਿਆਂ ਦੇ ਲੋਕ ਚਾਹੁੰਦੇ ਹੁੰਦੇ ਮੈਚ ਹੋਵੇ ਵੀ, ਪਰ ਦੋਵੇਂ ਪਾਸੇ ਦੀਆਂ ਸਰਕਾਰਾਂ ਨੇ ਮਾਹੌਲ ਇਹ ਬਣਾਇਆ ਹੁੰਦਾ ਵੀ ਅਸੀਂ ਤੇ ਕਿਸੇ ਨੂੰ ਜਾਣਦੇ ਨਹੀਂ ਇੱਕ ਦੂਜੇ ਨੂੰ। ਤੇ ਹੁਣ ਉਹ ਗੰਦੀ ਗੇਮ ਸਿਆਸਤ ਵਾਲੀ ਕ੍ਰਿਕਟ ਵਿੱਚ ਵੀ ਆਈ ਆ। ਪਰ ਜਿਹੜੀਆਂ ਦੋਵਾਂ ਮੁਲਕਾਂ ਦੀਆਂ ਲੀਡਰਸ਼ਿਪ ਨੇ, ਉਹਨਾਂ ਨੇ ਕ੍ਰਿਕਟ ਨੂੰ ਇਸ ਵਾਰ ਇੱਕ ਹਥਿਆਰ ਦੇ ਵਜੋਂ ਵਰਤਿਆ ਤੇ ਆਪਣੇ ਆਪਣੇ ਪਲੇਅਰਾਂ ਨੂੰ ਗਲਤ ਤਰ੍ਹਾਂ ਦੀ ਟ੍ਰੇਨਿੰਗ ਕਹਿ ਲਓ ਦਿੱਤੀ ਜਾਂ ਸਿੱਖਿਆ ਦਿੱਤੀ, ਤੇ ਉਹਨਾਂ ਨੇ ਉੱਤੇ ਉਸ ਤਰ੍ਹਾਂ ਦਾ ਅਮਲ ਵੀ ਕੀਤਾ ਜਿਹਦੇ ਨਾਲ ਹਾਲਾਤ ਹੋਰ ਖਰਾਬ ਹੋਏ।
ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਲਾਕੇ 'ਚ ਜਦੋਂ ਵੀ ਕ੍ਰਿਕਟ ਦਾ ਟੂਰਨਾਮੈਂਟ ਹੁੰਦਾ ਹੈ, ਉਹ ਟੂਰਨਾਮੈਂਟ ਦੁਬਈ ਕਿਉਂ ਹੁੰਦਾ? ਉਹਦਾ ਫਾਇਦਾ ਦੁਬਈ ਦੁਬਈ ਦੇ ਹੋਟਲ, ਦੁਬਈ ਦੇ ਜਿਹੜੀ ਇਕਨੋਮਿਕ ਇਕਨੋਮਿਕ ਹੈ ਉਹਦੀ, ਦੁਬਈ ਉਹਦੀ ਮਈਸ਼ਤ ਹੈ ਦੁਬਈ ਦੀ, ਉਹਨੂੰ ਸਾਰਾ ਫਾਇਦਾ ਹੋ ਜਾਂਦਾ।
ਮਜਬੂਰੀ ਬਸ ਸਰਕਾਰਾਂ ਨੂੰ ਕੋਈ ਰਾਹ ਖੋਲ੍ਹਣੇ ਪੈਂਦੇ ਆ, ਜਿਵੇਂ ਕਰਤਾਰਪੁਰ ਦਾ ਲਾਂਘਾ ਖੁੱਲਿਆ, Punjab ਵਾਲੇ ਪਾਸਿਓਂ ਲੋਕ ਉੱਧਰ ਜਾਣ ਲੱਗੇ। ਹਾਲਾਂ ਇੱਧਰੋਂ ਇੰਡੀਆ ਦੀ ਗਵਰਨਮੈਂਟ ਨੇ ਬਹੁਤ ਘੱਟ ਵੀਜ਼ੇ ਦਿੱਤੇ ਆ, ਪਰ ਪਾਕਿਸਤਾਨ ਨੇ ਖੁੱਲ੍ਹ ਦਿਲੀ ਨਾਲ ਵੀਜ਼ੇ ਦਿੱਤੇ, ਲੋਕ ਜਾਣ ਲੱਗੇ। Punjab twenty four seven T V ਤੇ ਤੁਹਾਡਾ ਕਰਦੇ ਹਾਂ ਸਵਾਗਤ ਤੇ ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਕਾਫੀ ਦਿਨਾਂ ਬਾਅਦ ਗੁਆਂਢੀ। ਗੁਆਂਢੀ ਪ੍ਰੋਗਰਾਮ 'ਚ ਮੇਰੇ ਨਾਲ ਨੇ ਮਤਲੂਬ ਵੜੈਚ ਹੋਰੀਂ, ਜਿਨ੍ਹਾਂ ਨਾਲ ਕੁਝ ਕੁ ਗੱਲਾਂ ਭਾਰਤ ਪਾਕਿਸਤਾਨ ਵਿਗੜੇ ਹੋਏ ਸਬੰਧਾਂ ਤੇ ਆਪਾਂ ਸਾਂਝੀਆਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤਾਂ ਵੜੈਚ ਸਾਹਿਬ ਤੁਹਾਡਾ ਸਵਾਗਤ, ਜੀ ਆਇਆਂ ਨੂੰ।
ਜੀ ਮਿਹਰਬਾਨੀ ਗਿੱਲ ਸਾਹਿਬ, ਤੇ ਸਾਰੇ ਵੇਖਣ ਵਾਲਿਆਂ ਨੂੰ ਵੀ ਬਹੁਤ ਬਹੁਤ ਸਲਾਮ ਤੇ ਸਤਿ ਸ੍ਰੀ ਅਕਾਲ ਆਨੇ ਹਾਂ। ਤੇ ਅੱਜ ਸਮਰ ਦੇ ਵਕਫੇ ਤੋਂ ਬਾਅਦ, ਛੁੱਟੀਆਂ ਦੇ ਵਕਫੇ ਤੋਂ ਬਾਅਦ ਅਸੀਂ ਇਹ ਪ੍ਰੋਗਰਾਮ ਫਿਰ ਸ਼ੁਰੂ ਕਰ ਰਹੇ ਹਾਂ ਦੋਸਤਾਂ ਵਾਸਤੇ। ਤੇ
ਅੱਛਾ ਵੜੈਚ ਸਾਹਿਬ, ਜਦੋਂ ਦੇ ਭਾਰਤ ਪਾਕਿਸਤਾਨ, ਖੈਰ ਉਹ ਤੇ ਜਦੋਂ ਦਾ ਪਾਕਿਸਤਾਨ ਤੇ ਭਾਰਤ ਅਲੱਗ-ਅਲੱਗ ਬਣੇ ਆ, ਵੰਡ ਹੋਈ ਦੇਸ਼ ਦੀ, ਉਦੋਂ ਤੋਂ ਹੀ ਖੱਟੇ ਮਿੱਠੇ ਸੰਬੰਧ ਰਹਿੰਦੇ ਆ।
ਜੀ
ਕੁਝ ਸਮਾਂ ਲੱਗਦਾ ਹੈ ਕਿ ਆਮ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਣ ਲੱਗਦਾ, ਲੋਕੀ ਇੱਕ ਦੂਜੇ ਦੇ ਨੇੜੇ ਜਾਂਦੇ ਆ ਤੇ ਸਰਕਾਰਾਂ ਕਿਸੇ ਨਾ ਕਿਸੇ ਬਹਾਨੇ ਕੋਈ ਪੰਗਾ ਖੜਾ ਕਰ ਦਿੰਦੀਆਂ। ਮੁਲਕ ਦੋਵਾਂ ਦੀ ਕਿਤੇ ਨਾ ਕਿਤੇ ਗਲਤੀ ਹੋਏਗੀ ਜਿਹਦਾ ਕਰਕੇ ਸਾਰਾ ਕੁਝ ਹੁੰਦਾ। ਪਰ ਹੁਣ ਜਿਹੜਾ ਪਿਛਲੇ ਸਮੇਂ ਦੇ ਵਿੱਚ ਸੰਬੰਧ ਆ ਉਹ ਕਾਫੀ ਮਤਲਬ ਜ਼ਿਆਦਾ ਹੀ ਬਿਟਰ ਹੋ ਗਏ, ਜ਼ਿਆਦਾ ਹੀ ਮਤਲਬ ਉਹਨਾਂ ਕੜਵੇ ਹੋ ਗਏ, ਵਿਚਕਾਰਲਾ ਰਾਹ ਬਚਿਆ ਨਹੀਂ।
ਆਪਰੇਸ਼ਨ ਜਿਹੜਾ ਹੋਇਆ ਸੰਦੂਰ ਜਾਂ ਪਹਿਲਗਾਮ ਵਾਲੀ ਘਟਨਾ ਹੋਈ, ਇਹ ਤੋਂ ਪਹਿਲਾਂ ਵੀ ਇਦਾਂ ਦੀਆਂ ਬੜੀਆਂ ਘਟਨਾਵਾਂ ਹੋਈਆਂ ਤੇ ਖਾਸ ਕਰਕੇ ਭਾਰਤ ਵਿੱਚ ਮੋਦੀ ਸਰਕਾਰ ਦੇ ਆਉਣ ਤੋਂ ਬਾਅਦ ਉਹਨਾਂ ਨੇ ਇੱਕ ਇਦਾਂ ਦਾ ਨੈਰੇਟਿਵ ਬਣਾਇਆ ਕਿ ਅਸੀਂ ਪਿਛਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਅਗਰੈਸਿਵ ਹਾਂ ਤੇ ਅਸੀਂ ਕੁਝ ਵੱਖਰਾ ਕਰਕੇ ਦਿਖਾਉਣਾ ਚਾਹੁੰਦੇ ਹਾਂ, ਜਿਹਦੇ ਨਾਲ ਸਾਡੇ ਇੰਟਰਨੈਸ਼ਨਲ ਰਿਲੇਸ਼ਨ ਹੋਰ ਵੀ ਬੜੇ ਖਰਾਬ ਹੋਏ ਤੇ ਭਾਰਤ ਪਾਕਿਸਤਾਨ ਦੇ ਸੰਬੰਧ ਜਿਹੜੇ ਪਹਿਲਾਂ ਹੀ ਬੜੇ ਨਾਜ਼ੁਕ ਸੀ, ਹੋਰ ਜ਼ਿਆਦਾ ਖਰਾਬ ਹੁੰਦੇ ਗਏ। ਸਭ ਤੋਂ ਅਖੀਰਲੀ ਘਟਨਾ ਜਿਹੜੀ ਹੋਈ ਆ, ਉਹ ਪਹਿਲਗਾਮ ਘਟਨਾ ਦੇ ਰਿਐਕਸ਼ਨ ਵਜੋਂ ਇੰਡੀਆ ਵੱਲੋਂ ਕੀਤਾ ਗਿਆ ਜਿਹੜਾ ਆਪਰੇਸ਼ਨ ਸੰਦੂਰ ਹੈ, ਉਹਨੂੰ ਲੈ ਕੇ ਕਾਫੀ ਜਿਹੜੀ ਹੈ ਤਲਖੀ ਵੱਧ ਗਈ। ਤਲਖੀ ਇੰਨੀ ਵੱਧ ਗਈ ਕਿ ਦੋਨਾਂ ਮੁਲਕਾਂ ਨੇ ਲਗਭਗ ਸਾਰੇ ਹੀ ਚੈਨਲ ਆਪਣੇ ਬੰਦ ਕਰ ਲਏ। ਜਿਹੜੇ ਰਾਜਦੂਤਾਂ ਵਾਲੇ ਸੰਬੰਧ ਸੀ, ਉਹ ਪਹਿਲਾਂ ਵੀ ਠੀਕ ਨਹੀਂ ਸੀ, ਪਰ ਫਿਰ ਇੱਕ ਦੂਜੇ ਦੀਆਂ ਏਅਰ ਵਾਲੀਆਂ ਜਗ੍ਹਾ ਬੰਦ ਕਰ ਦੇਣੀਆਂ, ਹਵਾਈ ਜਹਾਜ਼ ਲੰਘਣੇ ਬੰਦ ਕਰ ਦੇਣੇ, ਵਪਾਰ ਬੰਦ ਕਰ ਦੇਣਾ, ਇੱਥੋਂ ਤੱਕ ਕਿ ਬੋਲਚਾਲ ਬੰਦ ਕਰ ਦੇਣਾ। ਲੀਡਰ ਆਪਸ ਵਿੱਚ ਮਿਲਦੇ ਆ ਤੇ ਅੱਖ ਨਹੀਂ ਮਿਲਾਉਂਦੇ, ਹੱਥ ਨਹੀਂ ਮਿਲਾਉਂਦੇ, ਉੱਥੋਂ ਤੱਕ ਤੇ ਉਹਨੂੰ ਸਿਆਸਤ ਕਹਿ ਸਕਦੇ ਆ। ਪਰ ਹੁਣ ਇਹ ਸਿਆਸਤ ਕ੍ਰਿਕਟ ਜਿਹੜੀ ਗੇਮ ਹੈ, ਇੱਕ ਪਾਸੇ ਤੇ ਸਾਡੇ ਸਾਊਥ ਏਸ਼ੀਆ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਰਾਈਵਲਰੀ ਕਹਿ ਲਓ ਕ੍ਰਿਕਟ ਮੈਚਾਂ 'ਚ ਤੇ ਹਾਕੀ ਮੈਚਾਂ 'ਚ ਵੀ ਕਿਸੇ ਜ਼ਮਾਨੇ 'ਚ ਹੁੰਦੀ ਸੀ ਇਦਾਂ ਦੀ, ਪਰ ਹੁਣ ਕਿਉਂਕਿ ਕ੍ਰਿਕਟ ਦਾ ਜ਼ਮਾਨਾ, ਹਾਕੀ ਪਿੱਛੇ ਚਲ ਗਈ ਆ, ਤੇ ਇਹ ਜਾਦੂ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ। ਦੋਵੇਂ ਪਾਸਿਆਂ ਦੇ ਲੋਕ ਚਾਹੁੰਦੇ ਹੁੰਦੇ ਮੈਚ ਹੋਵੇ ਵੀ, ਪਰ ਦੋਵੇਂ ਪਾਸੇ ਦੀਆਂ ਸਰਕਾਰਾਂ ਨੇ ਮਾਹੌਲ ਇਹ ਬਣਾਇਆ ਹੁੰਦਾ ਵੀ ਅਸੀਂ ਤੇ ਕਿਸੇ ਨੂੰ ਜਾਣਦੇ ਨਹੀਂ ਇੱਕ ਦੂਜੇ ਨੂੰ। ਤੇ ਹੁਣ ਉਹ ਗੰਦੀ ਗੇਮ ਸਿਆਸਤ ਵਾਲੀ ਕ੍ਰਿਕਟ ਵਿੱਚ ਵੀ ਆਈ ਆ। ਇਸ ਵਾਰ ਬਹੁਤ ਕੁਝ ਵੇਖਣ ਨੂੰ ਮਿਲਿਆ। ਇਹ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਇਹਦੇ ਤੇ ਓਵਰਆਲ ਓਪੀਨੀਅਨ ਦਿਓ, ਤੁਸੀਂ ਕਿੱਦਾਂ ਵੇਖਦੇ ਹੋ ਕਿ ਇਹ ਜਿਸ ਤਰ੍ਹਾਂ ਮੈਂ ਤਾਂ ਸੋਚਦਾ ਜਿੱਦਾਂ ਦੇ ਮੈਚ ਹੋਏ ਆ, ਇਹਦੇ ਨਾਲ ਤਾਂ ਨਾ ਹੁੰਦੇ ਤੇ ਬਿਹਤਰ ਹੁੰਦਾ, ਕਿਉਂਕਿ ਘੱਟੋ ਘੱਟ ਇੱਕ ਦੋ ਚੀਜ਼ਾਂ ਇਹੋ ਜਿਹੀਆਂ ਬਚੀਆਂ ਹੋਈਆਂ ਨੇ। ਇੱਕ ਲੋਕਾਂ ਦਾ ਆਪਸੀ ਇੱਕ ਦੂਜੇ ਨਾਲ ਪਿਆਰ ਮੁਹੱਬਤ ਜਿਹੜੀ ਆ, ਭਾਵੇਂ ਸਰਕਾਰਾਂ ਪਾਬੰਦੀਆਂ ਲਾਉਣ, ਲੋਕਾਂ ਦੇ ਮਨਾਂ 'ਚ ਇੱਕ ਦੂਜੇ ਪ੍ਰਤੀ ਪਿਆਰ ਮੁਹੱਬਤ ਬਰਕਰਾਰ ਆ, ਖਾਸ ਕਰਕੇ ਪੰਜਾਬੀਆਂ 'ਚ। ਤੇ ਦੂਜੇ ਪਾਸੇ ਜਿਹੜੇ ਸਪੋਰਟਸਮੈਨ ਹੁੰਦੇ ਆ, ਉਹਨਾਂ ਨੂੰ ਇਹ ਗਿਣਿਆ ਜਾਂਦਾ ਕਿ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੇ ਹੁੰਦੇ ਆ, ਪਰ ਜਿਹੜੀਆਂ ਦੋਵਾਂ ਮੁਲਕਾਂ ਦੀਆਂ ਲੀਡਰਸ਼ਿਪ ਨੇ, ਉਹਨਾਂ ਨੇ ਕ੍ਰਿਕਟ ਨੂੰ ਇਸ ਵਾਰ ਇੱਕ ਹਥਿਆਰ ਦੇ ਵਜੋਂ ਵਰਤਿਆ ਤੇ ਆਪਣੇ ਆਪਣੇ ਪਲੇਅਰਾਂ ਨੂੰ ਗਲਤ ਤਰ੍ਹਾਂ ਦੀ ਟ੍ਰੇਨਿੰਗ ਕਹਿ ਲਓ ਦਿੱਤੀ ਜਾਂ ਸਿੱਖਿਆ ਦਿੱਤੀ, ਤੇ ਉਹਨਾਂ ਨੇ ਉੱਤੇ ਉਸ ਤਰ੍ਹਾਂ ਦਾ ਅਮਲ ਵੀ ਕੀਤਾ ਜਿਹਦੇ ਨਾਲ ਹਾਲਾਤ ਹੋਰ ਖਰਾਬ ਹੋਏ। ਤੇ ਇਹ ਸਾਰਾ ਤੁਸੀਂ ਓਵਰਵਿਊ ਜਿਹਾ ਕੇ ਦਿਓ ਕਿ ਤੁਸੀਂ ਕੀ ਚਾਹੁੰਦੇ ਹੋ, ਸਮਝਦੇ ਹੋ। ਆਪਾਂ ਬਾਹਰ ਬੈਠੇ ਆ, ਆਪਾਂ ਦੋਵਾਂ ਮੁਲਕਾਂ ਦੀ ਬਿਹਤਰੀ ਚਾਹੁੰਦੇ ਆ, ਭਾਈਚਾਰਾ ਚਾਹੁੰਦੇ ਆ, ਪਿਆਰ ਮੁਹੱਬਤ ਵਧੀ ਵੇਖਣਾ ਚਾਹੁੰਦੇ ਆ। ਜਿਹੜਾ ਇੱਕ ਸਧਾਰਨ ਵਿਅਕਤੀ ਆ, ਉਹ ਇਹਨਾਂ ਜੋ ਕੁਝ ਹੋ ਰਹੇ ਡਰਾਮੇ ਆ, ਇਹਨਾਂ ਨੂੰ ਕਿੱਦਾਂ ਵੇਖ ਰਿਹਾ ਤੇ ਤੁਸੀਂ ਕਿੱਦਾਂ ਸੋਚਦੇ ਇਹਦੇ ਬਾਰੇ, ਇਹਦਾ ਕੀ ਰਿਐਕਸ਼ਨ ਹੈ ਤੁਹਾਡੇ?
ਜੀ, ਬਹੁਤ ਮਿਹਰਬਾਨੀ ਗਿੱਲ ਸਾਹਿਬ। ਸਾਰਿਆਂ ਨਾਲੋਂ ਪਹਿਲਾਂ ਤੇ ਗੱਲ ਇਹ ਕਿ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਪਹਿਲਗਾਮ ਤੇ ਉਸ ਤੋਂ ਪਹਿਲਾਂ ਵੀ ਇੱਕ ਵਾਕਿਆ ਹੋਇਆ ਸੀ ਜਦੋਂ ਬਿਲ ਕਲਿੰਟਨ ਵਗੈਰਾ ਆਏ ਸਨ ਤੇ ਉਹ ਕਸ਼ਮੀਰ ਦੇ ਵਿੱਚ ਵਾਕਿਆ ਹੋਇਆ, ਤੇ ਉਸ ਵਜ੍ਹਾ ਤੇ ਆਵੇ ਕਿ ਐਸੇ ਵਾਕਿਆਤ ਹਮੇਸ਼ਾ ਉਦੋਂ ਹੀ ਕਿਉਂ ਹੁੰਦੇ ਨੇ ਜਦੋਂ ਇੰਡੀਆ ਦੇ ਵਿੱਚ ਕੋਈ ਨਾ ਕੋਈ ਬਾਹਰੋਂ ਪ੍ਰਧਾਨ ਮੰਤਰੀ ਅਮਰੀਕਾ ਦਾ ਜਾਂ ਨਿਆ ਕੋਈ ਸਰਬਰਾਹ ਹੁੰਦਾ, ਲੀਡਰ ਹੁੰਦਾ। ਦੂਸਰਾ ਹੈ ਕਿ ਪਾਕਿਸਤਾਨ 'ਚ ਵੀ ਤੁਸੀਂ ਜਾਫਰ ਐਕਸਪ੍ਰੈਸ ਬਲੋਚਿਸਤਾਨ ਦਾ ਵਾਕਿਆ ਹੋਇਆ, ਜਿਹੜਾ ਟ੍ਰੇਨ ਪੂਰੀ ਉਹਨਾਂ ਕੁਝ ਅਗਵਾ ਕਰਕੇ ਲੈ ਗਏ, ਕੁਝ ਸ਼ਹੀਦ ਕਰ ਮਾਰ ਦਿੱਤੇ। ਐਂ ਜੀ ਮੈਂ ਆਪਣੀ ਜ਼ਾਤੀ ਤੌਰ ਤੇ ਜਾਣਦਾ ਕਿ ਦੋ ਹਜ਼ਾਰ ਦੇ ਸਟਾਰਟ 'ਚ, ਸਨ ਦੋ ਹਜ਼ਾਰ ਦੇ ਸਟਾਰਟ ਤੋਂ ਦੋ ਹਜ਼ਾਰ ਪੰਦਰਾਂ ਤੱਕ ਜਿਹੜਾ ਪਾਕਿਸਤਾਨ ਦੇ ਵਿੱਚ ਉਹ ਜਿਹੜੇ ਨੇ ਇੰਨੇ ਕੋਈ ਬੰਬ ਧਮਾਕੇ ਹੋਏ ਕਿ ਸੱਤਰ ਹਜ਼ਾਰ, ਸਰਕਾਰੀ ਐਲਾਨ ਹੈ, ਸਰਕਾਰੀ ਐਲਾਨ ਕਦੀ ਵੀ ਭਾਵੇਂ ਇੱਧਰ ਦਾ ਹੋਵੇ, ਲਹਿੰਦੇ ਦਾ, ਚੜ੍ਹਦੇ ਦਾ, ਸੱਚਾ ਕੋਈ ਨਹੀਂ ਹੁੰਦਾ, ਤੇ ਇਹਨੂੰ ਹਮੇਸ਼ਾ ਦੋ ਤਿੰਨ ਨਾਲ ਜ਼ਰਬ ਦੇ ਲਓ। ਤੇ ਉਦੋਂ ਵੀ ਲੱਖ ਡੇਢ ਲੱਖ ਬੰਦਾ ਜਿਹੜਾ, ਮੈਂ ਅੱਲਾ ਮਾਫ ਕਰੇ, ਮੈਂ ਦਰਖਤਾਂ ਤੇ ਜਿਹੜੀਆਂ ਇਨਸਾਨੀ ਜਿਸਮ ਦੀਆਂ ਬੋਟੀਆਂ ਟੰਗੀਆਂ ਵੇਖੀਆਂ ਨੇ ਬੰਬ ਧਮਾਕਿਆਂ ਨਾਲ, ਤੇ ਉਹ ਵੀ ਵਾਕਿਆਤ ਹੋਏ। ਕਿਆ ਉਹਨਾਂ ਸਾਰਿਆਂ ਦਾ ਇਲਜ਼ਾਮ ਭਾਰਤ ਤੇ ਲਾ ਦੇਣਾ ਚਾਹੀਦਾ ਸੀ, ਜਾਂ ਇਹ ਜਿਹੜਾ ਰੀਸੈਂਟਲੀ ਇੱਥੇ ਹੋਇਆ, ਜਾਂ ਆਰਮੀ ਪਬਲਿਕ ਸਕੂਲ ਤੇ ਜਿਹੜਾ ਅੱਗੇ ਤੇ ਕੋਈ ਨਾ ਕੋਈ ਵੇਖੋ ਨੀ, ਜੇ ਉੱਥੇ ਕੋਈ ਵਾਰਦਾਤ ਪਵੇ ਭਾਰਤ 'ਚ ਤੇ ਉਹ ਆਂਦੇ ਨੇ ਜੀ ਇਹ ਖਾਲਿਸਤਾਨੀ ਕਰ ਗਏ ਨੇ, ਇਹ ਫਲਾਣਾ ਕਰ ਗਿਆ, ਅਸਾਮੀ ਕਰ ਗਿਆ ਨੇ, ਜਾਂ ਕੋਈ ਟੈਰਰਿਸਟ ਆਰਗੇਨਾਈਜੇਸ਼ਨ ਇਹ ਉਹ ਨਾਂ ਲੱਗ ਜਾ। ਤੇ ਪਾਕਿਸਤਾਨ 'ਚ ਵੀ ਜਿਹੜੇ ਹੁੰਦੇ ਨੇ ਵਾਕਿਆਤ, ਉਹ ਬਲੋਚਿਸਤਾਨ ਦਾ ਨਾਂ ਲੱਗਦਾ, ਲੇਕਿਨ ਬਲੋਚਿਸਤਾਨ ਦੇ ਪਿੱਛੇ ਵੀ ਤਾਂ ਕੁਝ ਕੁਵਤਾਂ ਹਨ ਨਾ, ਜਿਹੜੀਆਂ ਸਾਰੀਆਂ ਜਿਹੜੇ ਫੜੇ ਗਏ ਨੇ, ਕੁਲਭੂਸ਼ਣ ਫੜਿਆ ਗਿਆ, ਵੱਡਾ ਅਫਸਰ ਸੀ ਜਿਹੜਾ ਜਿਹੜਾ ਭਾਰਤ ਦੇ ਅਦਾਰਿਆਂ ਦਾ। ਤੇ ਇਹ ਸਾਰਾ ਕੁਝ ਜਿਹੜਾ ਹੋਇਆ, ਅਸੀਂ ਇੱਕ ਦੂਜੇ ਤੇ ਇਲਜ਼ਾਮ ਗਿਣਵਾਵਾਂਗੇ ਨਾ ਗਿੱਲ ਸਾਹਿਬ, ਤੇ ਕਦੀ ਅਸੀਂ ਮੰਜ਼ਿਲ ਤੇ ਯਾਨੀ ਉਹਦਾ ਜਿਹੜਾ ਯਾਨੀ ਨਹੀਂ ਅੱਪੜ ਸਕਾਂਗੇ ਕਿ ਅਸੀਂ ਇਹ ਸੁਲ੍ਹਾ ਕਿੰਜ ਹੋ ਸਕਦੀ ਹੈ। ਇਹ ਤੇ ਸਾਰੇ ਯਾਨੀ ਉਹ ਬੜਾ ਮੁਸ਼ਕਲ ਹੁੰਦਾ ਹੈ ਬਿੱਲੀ ਬਿੱਲੀ ਦੇ ਗਲੇ ਦੇ ਵਿੱਚ ਘੰਟੀ ਬੰਨ੍ਹਣਾ, ਠੀਕ ਹੈ। ਇਹ ਗੱਲ ਸੁਣਾਣੀਆਂ ਤੇ ਗਿਲੇ ਕਰਾਂਗੇ, ਤੁਸੀਂ ਮੇਰੇ ਨਾਲ ਕਰੋਗੇ, ਮੈਂ ਤੁਹਾਡੇ ਨਾਲ ਕਰਾਂਗਾ। ਇਹ ਜੀ ਸਾਡੇ ਦੂਜੇ ਲਿਖਾਰੀ, ਸਾਡੇ ਦਾਨਿਸ਼ਵਰ, ਸਾਡੇ ਫਿਲਾਸਫਰ, ਮੁਫੱਕਰ, ਉਹ ਵੀ ਜਿੰਨੇ ਮਰਜ਼ੀ ਟੈਲੀਵਿਜ਼ਨਾਂ ਤੇ ਬਹਿ ਕੇ ਆਪਣੀ ਆਪਣਾ ਚੂਰਨ ਵੇਚਦੇ ਨੇ, ਤੇ ਉਹਨਾਂ ਸਾਰਿਆਂ ਦਾ ਮਕਸਦ ਇਹ ਹੁੰਦਾ ਕਿ ਆਵਾਮ ਨੂੰ ਬੇਵਕੂਫ ਬਣਾ ਕੇ ਇਹਨਾਂ ਦੇ ਜਜ਼ਬਾਤ ਨਾਲ ਖੇਡਣਾ ਮਕਸਦ ਹੁੰਦਾ। ਯਕੀਨਨ ਇੰਡੀਆ 'ਚ ਨਹੀਂ, ਪਾਕਿਸਤਾਨ 'ਚ ਵੀ ਲੋਕ ਇੰਝ ਹੀ ਕਰਦੇ ਨੇ ਇਹ ਜਿਹੜੇ, ਕਿਉਂਕਿ ਇਹ ਜਿਨ੍ਹਾਂ ਦੀਆਂ ਸਰਕਾਰੀ ਰੋਟੀਆਂ ਲੱਗੀਆਂ ਨੇ ਨਾ, ਉਹ ਤੇ ਇਹਨਾਂ ਚੀਜ਼ਾਂ ਨੂੰ ਉਹ ਇਤਫਾਕ ਦੇ ਨਾਲ ਪਾਕਿਸਤਾਨ ਤੇ ਭਾਰਤ ਦੇ ਵਿੱਚ ਇੱਕ ਜੈਸੇ ਜਿਹੜੇ ਨੇ ਮਜ਼ਾਜ, ਇੱਕ ਜੈਸਾ ਟੈਂਪਰਾਮੈਂਟ ਹੈ। ਅਸੀਂ ਲੋਕੀ ਤੇ ਕਿਸੇ ਨੂੰ ਗਲੇ ਵੀ ਮਿਲਣਾ ਹੋਏ ਨਾ, ਪਿਆਰ ਨਾਲ ਹੀ ਜੱਫੀ ਪਾਣਾ, ਤੇ ਇਹ ਜੱਫੀ ਪਾਉਂਦਿਆਂ ਅਗਲੇ ਦੀਆਂ ਵੱਖੀਆਂ ਤਰੋੜ ਦਿੰਦੇ ਆ। ਜਦੋਂ ਉਹਦੀ ਉਹ ਦਰਦ ਨਾਲ ਵਿੱਚੋਂ ਆਵਾਜ਼ ਨਾ ਨਾ ਨਿਕਲੇ, ਉਨੀ ਦੇਰ ਤੱਕ ਅਸੀਂ ਜੱਫੀ ਨਹੀਂ ਚੱਲਦੇ। ਇਹ ਕੀ ਜੀ? ਪਿਆਰ ਹੋ ਰਿਹਾ, ਪਿਆਰ ਦਾ ਇਜ਼ਹਾਰ ਹੋ ਰਿਹਾ।
ਹੂੰ ਹੂੰ
ਠੀਕ ਹੈ। ਅਸੀਂ ਯਾਨੀ ਇਹ ਸਾਡਾ ਇੱਕ Punjab ਦਾ ਜਾਂ ਸਾਡੇ ਕਲਚਰ ਸਕਾਫਤ ਦਾ ਇਹ ਇੱਕ ਟੈਂਪਰਾਮੈਂਟ ਹੈ, ਠੀਕ ਹੈ। ਉਹ ਉਹ ਅਸੀਂ ਜਦੋਂ ਦੁਸ਼ਮਣ ਦੁਸ਼ਮਣੀ ਵੀ ਕਰਦੇ ਹਾਂ ਤੇ ਅਸੀਂ ਮਾਂ ਭੈਣ ਦੀ ਗਾਲ ਤੋਂ ਉਂਝ ਅਸੀਂ ਆਪਣੀ ਰੋਜ਼ਮਰਾ ਬੋਲਚਾਲ ਦੇ ਵਿੱਚ ਪੰਜਾਹ ਗਾਲਾਂ ਕੱਢ, ਪਿਆਰ ਪਿਆਰ ਨਾਲ ਵੀ, ਜੇ ਕਿਸੇ ਨੂੰ ਪਿਆਰ ਨਾਲ ਵੀ ਬੁਲਾਉਣਾ ਨਾ ਤੇ ਉਹਨੂੰ ਗਾਲ ਦੇ, ਓਏ ਫਲਾਣਿਆ ਇੱਧਰ ਆ, ਪਿਆਰ ਨਾਲ ਬੁਲਾ ਰਹੇ ਹਾਂ। ਮਤਲਬ ਇਹ ਸਾਡੇ ਕਲਚਰ ਦਾ ਹਿੱਸਾ ਹੋ ਗਿਆ। ਔਰ ਇਹ ਪਿਆਰ ਨਾਲ ਹੈ। ਤੇ ਗਿੱਲ ਸਾਹਿਬ, ਜਦੋਂ ਅਸੀਂ ਗੁੱਸੇ ਨਾਲ ਕਿਸੇ ਨੂੰ ਬੁਲਾਉਂਦੇ ਹਾਂ ਤੇ ਉਹਦਾ ਫਿਰ ਹਿਸਾਬ ਕਰ ਲਓ ਕਿ ਬੜਕਾਂ ਤੇ ਸੁਲਤਾਨ ਰਾਹੀ ਤੇ ਮੌਲਾ ਜੱਟ ਅਸੀਂ ਬਣ ਜਾਂਦੇ ਹਾਂ, ਠੀਕ ਹੈ। ਸਾਨੂੰ ਆਪਣੀਆਂ ਆਦਤਾਂ ਠੀਕ ਕਰਨੀਆਂ ਪੈਣਗੀਆਂ। ਸਾਡੀ ਸਕਾਫਤ ਬੁਰੀ ਨਹੀਂ, ਦੁਨੀਆ ਤੋਂ ਸਾਰਿਆਂ ਨਾਲੋਂ ਚੰਗੀ ਸਕਾਫਤ ਖਾਸ ਤੌਰ ਤੇ Punjab ਦੀ ਹੈ, ਲੇਕਿਨ ਸਾਨੂੰ ਆਪਣੀਆਂ ਆਦਤਾਂ ਜਿਹੜੀਆਂ ਨੇ ਉਹਨਾਂ ਨੂੰ ਕੰਟਰੋਲ ਕਰਨਾ ਪਏਗਾ। ਇਹ ਹੁਣ ਦੌਰ ਦੇ ਕੰਟਰੋਲ ਨਾਲ ਜਾ ਰਿਹਾ। ਤੁਹਾਡਾ ਮੋਬਾਈਲ ਹੈ, ਤੁਹਾਡਾ ਟੀਵੀ ਹੈ, ਇਹ ਸਾਰੇ ਇੰਸਟਰੂਮੈਂਟ ਤੁਹਾਡੇ ਕੋਲ ਪਏ ਨੇ, ਇਹ ਸਾਰੇ ਜਿਹੜੇ ਨੇ ਰਿਮੋਟ ਨਾਲ ਚੱਲਦੇ ਨੇ। ਤੇ ਸਾਨੂੰ ਹੁਣ ਦੌਰ ਆ ਗਿਆ ਕਿ ਇਨਸਾਨ ਨੂੰ ਆਪਣੀ ਜ਼ਬਾਨ ਤੇ ਵੀ ਰਿਮੋਟ ਚਾਹੀਦਾ ਔਰ ਜਿਹੜਾ ਉਹਨੂੰ ਕੰਟਰੋਲ ਕਰ ਸਕੇ। ਬਾਕੀ ਖੇਲ ਦੇ ਮੈਦਾਨ ਦੇ ਵਿੱਚ ਜੋ ਕੁਝ ਹੋਇਆ ਇਹ ਸ਼ਰਮਨਾਕ ਹੋਇਆ। ਪਹਿਲਾਂ ਤੇ ਪਾਕਿਸਤਾਨ ਮੈਚ ਹੋਏ, ਜਿਹੜਾ ਕੱਪ ਸੀ, ਉਹ ਭਾਰਤ ਨੇ ਉਹਦੇ ਚ ਆਉਣ ਤੋਂ ਇਨਕਾਰ ਕਰ ਦਿੱਤਾ। ਉਹ ਮੈਚ ਅਸੀਂ ਦੁਬਈ ਖੇਡਣੇ ਪਏ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਲਾਕੇ 'ਚ ਜਦੋਂ ਵੀ ਕ੍ਰਿਕਟ ਦਾ ਟੂਰਨਾਮੈਂਟ ਹੁੰਦਾ, ਉਹ ਟੂਰਨਾਮੈਂਟ ਦੁਬਈ ਕਿਉਂ ਹੁੰਦਾ? ਉਹਦਾ ਫਾਇਦਾ ਦੁਬਈ ਦੁਬਈ ਦੇ ਹੋਟਲ, ਦੁਬਈ ਦੇ ਜਿਹੜੀ ਇਕਨੋਮਿਕ ਇਕਨੋਮਿਕ ਹੈ ਉਹਦੀ, ਦੁਬਈ ਉਹਦੀ ਮਈਸ਼ਤ ਹੈ ਦੁਬਈ ਦੀ, ਉਹਨੂੰ ਸਾਰਾ ਫਾਇਦਾ ਹੋ ਜਾਂਦਾ। ਏਅਰਲਾਈਨਾਂ ਨੂੰ ਫਾਇਦਾ, ਹੋਟਲਾਂ ਨੂੰ ਫਾਇਦਾ, ਹੋਰ ਸ਼ਾਪਿੰਗ, ਸਾਰਾ ਕੁਝ। ਉਹ ਜਿੰਨੇ ਵੀ ਲੋਕ ਜਾਂਦੇ ਨੇ ਉਹ ਉੱਥੇ ਜਾ ਕੇ ਮਤਲਬ ਕਰੋੜਾਂ ਡਾਲਰ ਖਰਚ, ਇੰਡੀਆ ਤੇ ਪਾਕਿਸਤਾਨ ਦੇ ਜਿਹੜੇ ਤਮਾਸ਼ਬੀਨ ਨੇ ਉਹ ਜਾ ਕੇ ਉੱਥੇ ਕਰੋੜਾਂ ਡਾਲਰ ਖਰਚ ਕਰਕੇ ਆਉਂਦੇ ਨੇ। ਤੇ ਉਹ ਅਗਰ ਇੰਡੀਆ 'ਚ ਹੋਵੇ, ਪਾਕਿਸਤਾਨ 'ਚ ਹੋਵੇ, ਤੇ ਜਿੱਥੇ ਹੋਵੇ, ਲਾਹੌਰ ਹੋਵੇ ਜਾਂ ਦਿੱਲੀ ਹੋਵੇ ਮੈਚ, ਜਾਂ ਬੰਬੇ ਹੋਵੇ ਜਾਂ ਕਰਾਚੀ ਹੋਵੇ, ਉਹ ਮੈਚ ਹੋਣ, ਅਸੀਂ ਇੱਕ ਦੂਜੇ ਕੋਲ ਜਾਈਏ, ਅਸੀਂ ਉੱਥੇ ਨਾਲੇ ਆਉਂਦੀ ਵਾਰੀ ਉੱਥੋਂ ਸਾੜੀਆਂ ਲੈ ਕੇ ਆਈਏ ਬੰਬੇ ਤੋਂ, ਦਿੱਲੀ ਤੋਂ, ਤੇ ਇੱਧਰ ਆਏ ਨਾਲੇ ਇੱਥੋਂ ਲੱਠਾ ਕੁਰਤਾ ਬੋਸਕੀ ਖੜਨ, ਤੇ ਅਸੀਂ ਇੱਕ ਦੂਜੇ ਦੀ ਦੇ ਹੈਲਪ ਕਰੀਏ ਇੱਕ ਦੂਜੇ ਦੀ। ਅਸੀਂ ਦੁਸ਼ਮਣੀ ਤੇ ਹੁਣ ਅਸੀਂ ਹਮਸਾਏ ਤੇ ਬਣ ਗਏ ਆ, ਗੁਆਂਢੀ ਤੇ ਬਣ ਗਏ ਆ। ਗਿੱਲ ਸਾਹਿਬ, ਅਸੀਂ ਹੁਣ ਇੱਕ ਆਪਣਾ ਮੁਲਕ ਚੁੱਕ ਕੇ ਇੰਡੀਆ ਨੂੰ ਅਗਰ ਅਸੀਂ ਚੰਗੇ ਲੱਗਦੇ ਆ ਜਾਂ ਨਹੀਂ ਚੰਗੇ ਲੱਗਦੇ, ਅਸੀਂ ਪਾਕਿਸਤਾਨ ਨੂੰ ਚੁੱਕ ਕੇ ਕਿਤੇ ਉਹ ਉਧਰ ਆਸਟ੍ਰੇਲੀਆ ਤੇ ਲਿਜਾ ਨਹੀਂ ਸਕਦੇ, ਤੇ ਨਾ ਹੀ ਪਾਕਿਸਤਾਨ ਜਿਹੜਾ ਉਹ ਇੰਡੀਆ ਨੂੰ ਤੰਗ ਕਰੇ ਤਾਂ ਕਿ ਇੰਡੀਆ ਇਥੋਂ ਆਪਣਾ ਮੁਲਕ ਚੁੱਕੇ ਤੇ ਉਹ ਕਿਤੇ ਉਹ ਅਫਰੀਕਾ ਲੈ ਜਾਵੇ। ਇੰਝ ਤੇ ਹੋ ਨਹੀਂ ਸਕਦਾ। ਲਿਹਾਜ਼ਾ ਸਾਨੂੰ ਜਿਹੜੀ ਹੈ ਨਾ ਇਹ ਬਰਦਾਸ਼ਤ, ਖੇਲ ਤੇ ਨਾ ਹੀ ਮੁਹੱਬਤ ਦਾ, ਖੇਲ ਤੇ ਅਮਨ ਸ਼ਾਂਤੀ ਔਰ ਇਹਨਾਂ ਚੀਜ਼ਾਂ ਨੂੰ ਕ੍ਰੀਏਟ ਕਰਦੀ ਏ, ਨੇੜੇ ਲੈ ਕੇ ਆਉਂਦੀ ਏ। ਅਗਰ ਤੁਸੀਂ ਖੇਲ ਦੇ ਵਿੱਚ ਵੀ ਇੱਕ ਚੀਜ਼ਾਂ ਫੜ ਫੜ ਕੇ, ਮੈਂ ਵੇਖ ਰਿਹਾ ਸਾਂ ਕਿ ਹੱਥ ਨਹੀਂ ਮਿਲਾਇਆ, ਤੇ ਤੁਸੀਂ ਖੇਡਦੇ ਕਿਉਂ ਹੋ ਪਏ? ਹੁਣ ਇਹ ਤੇ ਇੰਝ ਹੀ ਹੈ ਨਾ, ਫਰਜ਼ ਕਰੋ ਇਹਨਾਂ ਦੇ ਹੁਣ ਭਲਵਾਨ, ਇਹ ਤੇ ਕ੍ਰਿਕਟ ਸੀ, ਚਲੋ ਕਿਸੇ ਹੱਦ ਤੱਕ ਇਹ ਮਿਸਾਲ ਇੱਥੇ ਵੀ ਲੱਗਦੀ ਹੈ, ਲੇਕਿਨ ਅਗਰ ਇਹ ਕੁਸ਼ਤੀ ਕੁਸ਼ਤੀ ਦਾ ਮੈਚ ਮੈਚ ਹੁੰਦਾ ਕਿ ਉਹਨੂੰ ਹੱਥ ਵੀ ਨਹੀਂ ਲਾਉਣਾ ਤੇ ਉਹਨੂੰ ਢਾਣਾ ਵੀ ਹੈ, ਤੇ ਇਹ ਫਿਰ ਕਿੰਜ ਮੈਚ ਹੁੰਦੇ? ਇਹ ਇਹਨਾਂ ਨੂੰ ਸੋਚਣਾ ਚਾਹੀਦਾ। ਖੁਦਾ ਦੇ ਵਾਸਤੇ ਆਪਣੇ ਆਪਣੇ ਟੈਂਪਰਾਮੈਂਟ ਤੇ ਕੰਟਰੋਲ ਕਰੋ, ਆਪਣੇ ਜਜ਼ਬਾਤ ਤੇ, ਔਰ ਸਿਰਫ ਸਿਆਸਤ ਦੀ ਖਾਤਰ, ਚੰਦ ਸੂਬਿਆਂ 'ਚ ਇਲੈਕਸ਼ਨ ਜਿੱਤਣ ਦੀ ਖਾਤਰ ਤੁਸੀਂ ਪੂਰੇ ਮੁਲਕ, ਪੂਰੀਆਂ ਦੋ ਨੇਸ਼ਨਾਂ ਨੂੰ ਸਟੇਕ ਤੇ ਲਾ ਦਿੰਦੇ ਹੋ। ਤੁਸੀਂ ਆਵਾਮ ਦਾ ਤੇ ਤੁਹਾਨੂੰ ਖਿਆਲ ਹੀ ਨਹੀਂ ਨਾ ਹੁੰਦਾ, ਜਿਸ ਭਾਅ ਮਰਜ਼ੀ ਵੇਚ ਛੱਡੋ। ਤੇ ਇਹ ਮੈਂ ਇਹ ਗੱਲ ਕਰਨਾ ਚਾਹੁੰਦਾ ਕਿ
ਨਹੀਂ, ਗੱਲ ਆਪਾਂ ਇਹ ਕਰਨੀ ਚਾਹ ਰਹੇ ਹਾਂ ਵੀ ਤੁਸੀਂ ਤੁਸੀਂ ਦੋ ਦੋ ਗੱਲਾਂ ਕਹੀਆਂ ਕਿ ਜਿਹੜੀ ਸਾਡੀ ਸਕਾਫਤ ਹੈ ਉਹ ਬੜੀ ਅਮੀਰ ਹੈ ਤੇ ਜ਼ਮਾਨਾ ਆ ਗਿਆ ਬੜਾ ਐਡਵਾਂਸ ਤੇ ਰਿਮੋਟ ਕੰਟਰੋਲ ਦਾ ਜ਼ਮਾਨਾ, ਤੇ ਸਾਨੂੰ ਕੰਟਰੋਲ ਕਰਨਾ ਚਾਹੀਦਾ।
ਜੀ ਜੀ ਜੀ
ਕੀ ਆਵਾਮ ਨੂੰ ਕੰਟਰੋਲ? ਆਵਾਮ ਨੂੰ ਤੇ ਪਹਿਲਾਂ ਹਕੂਮਤਾਂ ਬਹੁਤ ਕੰਟਰੋਲ ਕਰ ਰਹੀਆਂ, ਉਹ ਤੇ ਚਾਹੁੰਦੀ ਆ ਵੀ ਰਿਮੋਟ ਸਾਡੇ ਹੱਥ 'ਚ ਰਵੇ ਤੇ ਇਹਨਾਂ ਦੀ ਜ਼ਬਾਨ ਬੰਦ ਕਰੀਏ, ਇਹਨਾਂ ਦਾ ਆਉਣਾ ਜਾਣਾ ਬੰਦ ਕਰੀਏ, ਇਹਨਾਂ ਦੀ ਮਿਲਾਪ ਜਿਹੜੀ ਤੁਸੀਂ ਕਿਹਾ ਵੀ ਘੁੱਟ ਕੇ ਪਾਉਣ ਵਾਲੀ ਜੱਫੀ ਜਿਹੜੀਆਂ ਪਸਲੀਆਂ ਤੋੜਨ ਵਾਲੀ ਹੁੰਦੀ ਆ ਉਹ ਵੀ ਬੰਦ ਕਰੀਏ। ਸਰਕਾਰਾਂ ਤੇ ਦੋਵੇਂ ਪਾਸੇ ਦੀਆਂ ਚਾਹ ਰਹੀਆਂ। ਜੇ ਹੁਣ ਇਲਜ਼ਾਮ ਤਰਾਸ਼ੀ ਕਰਨ ਲੱਗੀਏ ਵੀ ਫਲਾਣਾ ਫੜਿਆ ਗਿਆ, ਫਲਾਣਾ ਕੀਤਾ ਗਿਆ, ਮੇਰੇ ਕੋਲ ਬਹੁਤ ਸਬੂਤ ਨੇ, ਬਹੁਤ ਗੱਲਾਂ ਨੇ, ਤੁਹਾਡੇ ਕੋਲ ਵੀ ਬਹੁਤ ਹੋਣਗੀਆਂ ਇੱਕ ਦੂਜੇ ਨੂੰ ਕਹਿਣ ਲਈ। ਪਰ ਅਸਲ 'ਚ ਸਾਡਾ ਮਕਸਦ ਇਹ ਨਹੀਂ ਆ ਕਿ ਜੋ ਸਰਕਾਰਾਂ ਚਾਹੁੰਦੀਆਂ ਨੇ ਉਹਦਾ ਭੂਪੂ ਬਣੀਏ। ਉਹਦਾ ਭੂਪੂ ਬਣਨ ਲਈ ਬਹੁਤ ਸਾਰਾ ਗੋਦੀ ਮੀਡੀਆ, ਮੋਦੀ ਮੀਡੀਆ, ਇਸ ਤਰ੍ਹਾਂ ਦਾ ਹੀ ਪਾਕਿਸਤਾਨ ਦਾ ਗੋਦੀ ਮੀਡੀਆ।
ਸਰ, ਉਹ ਤੇ ਵੇਖੋ, ਮੈਂ ਸਾਰੀ ਗੱਲਾਂ ਦੀ ਇੱਕ ਗੱਲ ਗਿੱਲ ਸਾਹਿਬ ਮੁਕਾਤੀ ਹੈ ਕਿ ਇਹ ਜਿਹੜਾ ਇਕਤਦਾਰ ਦਾ ਪਾਵਰ ਦਾ ਪਾਵਰ ਸ਼ੋ ਹੈ, ਉਹ ਜਿੰਨਾ ਤੱਕ ਮੈਂ ਜਿਵੇਂ ਗੱਲ ਕੀਤੀ ਹੈ ਕਿ ਇਲੈਕਸ਼ਨਾਂ ਨੂੰ ਦੇ ਵਿੱਚ ਵੋਟ ਹਾਸਲ ਕਰਨਾ ਸੀ, ਆਵਾਮ ਨੂੰ ਭੜਕਾਉਣ ਵਾਸਤੇ ਕਿ ਅਸੀਂ ਵੇਖੋ ਤੁਹਾਡੇ ਵਾਸਤੇ ਲੜ ਰਹੇ ਹਾਂ, ਅਸੀਂ ਉਹਨਾਂ ਨੂੰ ਇਹ ਕਰ ਦਿਆਂਗੇ, ਆਵਾਮ ਦਾ ਮਜ਼ਾਜ ਵੀ ਤੇ ਇਹੋ ਜਿਹਾ ਬਣ ਗਿਆ ਨਾ, ਉਹ ਵੀ ਚਾਹੁੰਦੇ ਨੇ।
ਨਹੀਂ ਨਹੀਂ, ਉਹ ਆਵਾਮ ਨੂੰ ਤੇ ਜੋ ਤੁਸੀਂ ਪਰੋਸੋਗੇ ਬਾਰ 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 ਬਾਰ, ਉਹ ਕਹਿੰਦੇ ਆ ਉਹ ਹਿਟਲਰ ਦਾ ਜਿਹੜਾ ਹੈਗਾ ਸੀਗਾ ਉਹਦਾ ਵੀ ਇੱਕ ਝੂਠ ਨੂੰ ਸੌ ਵਾਰੀ ਬੋਲੋ ਸੱਚ ਹੋ ਜਾਂਦਾ।
ਹਾਂ, ਸੱਚ।
ਤੇ ਜਦੋਂ ਤੁਸੀਂ ਆਵਾਮ ਦੇ ਅੱਗੇ ਦਿਨ ਰਾਤ ਦਿਨ ਰਾਤ ਤੁਹਾਡੇ ਸਾਰੇ ਦੇ ਸਾਰੇ ਚੈਨਲ ਇੱਕੋ ਭੂਪੂ ਵਜਾ ਰਹੇ ਆ, ਤੇ ਜਿਹੜੀ ਅਨਪੜ੍ਹ ਜਨਤਾ ਆ ਜਿਹੜੀ, ਦੂਜੀ ਗੱਲ, ਦੂਜਾ ਪੱਖ ਇਹ ਵੀ ਆ, ਹਿੰਦੁਸਤਾਨ ਦੀ ਸਿਚੁਏਸ਼ਨ ਬਿਲਕੁਲ ਪਾਕਿਸਤਾਨ ਨਾਲੋਂ ਕਈ ਵਾਰ ਵੱਖਰੀ ਵੀ ਆ।
ਜਾ ਜਾ
ਵੇਖੋ, ਕਾਰਨ ਇਹ ਆ ਕਿ ਹਿੰਦੁਸਤਾਨ ਦੇ Punjab ਤੋਂ ਦਿੱਲੀ ਤੱਕ ਦੇ ਖਿੱਤੇ ਨੂੰ ਜੇ ਲਾਂਭੇ ਕਰ ਦਈਏ, ਜੰਮੂ ਕਸ਼ਮੀਰ, Punjab, ਹਿਮਾਚਲ ਤੇ ਕੁਝ ਹਰਿਆਣਾ, ਜਿੱਥੇ ਸਾਡੀਆਂ ਇੱਕ ਦੂਜੇ ਨਾਲ ਪੀੜ੍ਹੀ ਦਰ ਪੀੜ੍ਹੀ ਸਾਂਝਾਂ ਨੇ, ਉਸ ਖਿੱਤੇ ਨੂੰ ਅਗਰ ਅਲੱਗ ਕਰ ਦਈਏ ਤੇ ਦੂਜਿਆਂ ਦਾ ਕੋਈ ਲੈਣਾ ਦੇਣਾ ਨਹੀਂਗਾ, ਕੋਈ ਦਰੇਗ ਨਹੀਂਗਾ।
ਜਾ
ਹੁਣ ਯੂਪੀ, ਸੀਪੀ, ਬਿਹਾਰੀ, ਮਹਾਰਾਸ਼ਟਰੀਅਨ, ਗੁਜਰਾਤੀ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜਾ
ਜਿਹਨੂੰ ਅਸੀਂ ਆਜ਼ਾਦੀ ਕਹਿੰਦੇ ਆ ਇਹ, ਉਹਨੂੰ ਤੇ ਸਾਡੇ ਲੋਕ ਅਜੇ ਤੱਕ ਰੌਲੇ ਕਹਿੰਦੇ ਆਏ ਆ, ਉਜਾੜੇ ਕਹਿੰਦੇ ਆਏ ਆ। ਤੇ ਉਜਾੜਾ ਹੋਇਆ ਕਿਹਦਾ? ਜਾਂ ਬੰਗਾਲੀਆਂ ਦਾ ਜਾਂ ਪੰਜਾਬੀਆਂ ਦਾ, ਠੀਕ ਹੈ ਨਾ?
ਜਾ
ਤੇ ਜਿਹੜਾ ਦਰਦ ਅਸੀਂ ਹੰਢਾਇਆ ਤੇ ਅਸੀਂ ਅਜੇ ਅੱਜ ਵੀ ਹੰਢਾ ਰਹੇ ਆ। ਖਾਸ ਕਰਕੇ ਜੇ ਤੁਸੀਂ ਧਰਮਾਂ ਦੀ ਗੱਲ ਕਰੋ ਤੇ ਸਿੱਖ ਧਰਮ ਜਿਹੜਾ ਆ, ਉਹਦਾ ਸਾਰਾ ਹੀ ਖਜ਼ਾਨਾ ਜੋ ਕੁਝ ਆ ਉਹ ਪਾਕਿਸਤਾਨ 'ਚ ਆ।
ਜਾ
ਦੂਜੇ ਪਾਸੇ ਸਾਂਝੇ Punjab ਦੀ ਵਿਰਾਸਤ, ਜੇ ਸਿੱਖਾਂ 'ਚ ਕੋਈ ਕਦੀ ਰਾਜਾ ਬਣਿਆ, ਮਹਾਰਾਜਾ ਰਣਜੀਤ ਸਿੰਘ ਇੱਕੋ ਇੱਕ ਰਾਜ ਘਰਾਣਾ ਰਾਜ ਬਣਿਆ, ਨਿੱਕੇ ਮੋਟੇ ਰਜਵਾੜਿਆਂ ਨੂੰ ਜੇ ਬਾਹਰ ਰੱਖੀਏ ਤਾਂ, ਤੇ ਉਹ ਸਾਂਝੀ ਵਿਰਾਸਤ ਉਹ ਵੀ ਇੱਕ ਜਿਹੜਾ ਸੀਗਾ, ਜਿਹੜੇ ਲੋਕ ਸਿੱਖ ਰਾਜ ਕਹਿੰਦੇ ਉਹ ਗਲਤ ਕਹਿੰਦੇ ਆ। ਮੈਂ ਕਿ ਫਕੀਰਾਂ ਨੂੰ ਮਿਲ ਕੇ ਆਇਆ, ਉਹ ਕਹਿੰਦੇ ਯਾਰ ਸਾਡਾ ਜਿਹੜਾ ਸਾਂਝਾ ਰਾਜ ਸੀ ਉਸ ਸਮੇਂ ਦਾ, ਉਦਾਂ ਦਾ ਨਾ ਅੰਗਰੇਜ਼ ਦੇ ਸਕੇ, ਨਾ ਤੋਂ ਪਹਿਲਾਂ ਸੀ ਨਾ ਬਾਅਦ ਚ ਆਇਆ, ਜਿਹੜਾ ਇੱਕ ਸਾਡੀ ਸਾਂਝੀ ਵਾਰਤਾ ਆਪੋ ਚ ਪਿਆਰ ਮੁਹੱਬਤ ਦਾ ਸੀਗਾ।
ਜਾ ਬਿਲਕੁਲ।
ਤੇ ਜੇ ਵੇਖੀਏ ਤੇ ਸਾਡੀਆਂ ਸਾਰੇ ਹੀ ਜਿਹੜੀਆਂ ਪੈੜਾਂ ਨੇ, ਸਾਡਾ ਪਿਛੋਕੜ ਹੈ ਉੱਥੇ ਜੁੜਦਾ, ਤੇ ਬਾਕੀ ਹਿੰਦੁਸਤਾਨ ਨੂੰ ਤੇ ਕੋਈ ਇਸ ਗੱਲ ਨਾਲ ਲੈਣਾ ਦੇਣਾ ਨਹੀਂ। ਪਰ ਜਦੋਂ ਜਦੋਂ ਦੋਵਾਂ ਪਾਸਿਆਂ ਤੋਂ ਲੋਕ ਕਦਮ ਵਧਾਉਂਦੇ ਆ, ਇੱਕ ਦੂਜੇ ਨੂੰ ਮਿਲਣਾ ਸ਼ੁਰੂ ਕਰਦੇ ਆ, ਮਜਬੂਰੀ ਵਸ ਸਰਕਾਰਾਂ ਨੂੰ ਕੋਈ ਰਾਹ ਖੋਲ੍ਹਣੇ ਪੈਂਦੇ ਆ। ਜਿਵੇਂ ਕਰਤਾਰਪੁਰ ਦਾ ਲਾਂਘਾ ਖੁੱਲਿਆ, Punjab ਵਾਲੇ ਪਾਸਿਓਂ ਲੋਕ ਉੱਧਰ ਜਾਣ ਲੱਗੇ। ਹਾਲਾਂ ਇੱਧਰੋਂ ਇੰਡੀਆ ਦੀ ਗਵਰਨਮੈਂਟ ਨੇ ਬਹੁਤ ਘੱਟ ਵੀਜ਼ੇ ਦਿੱਤੇ ਆ, ਪਰ ਪਾਕਿਸਤਾਨ ਨੇ ਖੁੱਲ੍ਹ ਦਿਲੀ ਨਾਲ ਵੀਜ਼ੇ ਦਿੱਤੇ, ਲੋਕ ਜਾਣ ਲੱਗੇ।
ਜਾ
ਤੇ ਜਦੋਂ ਹੀ ਹਾਲਾਤ ਖਰਾਬ ਹੁੰਦੇ ਆ, ਜਿਹੜੇ ਲੋਕ ਉੱਧਰ ਆਮ ਆ ਜਾਂਦੇ ਆ, ਭਾਵੇਂ ਉਹ ਗੁਰੂ ਘਰਾਂ 'ਚ ਹੀ ਜਾਂਦੇ ਹੋਣ, ਉਹਨਾਂ ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਂਦੇ ਜੀ ਇਹ ਤੇ I S I ਦੇ ਏਜੰਟ ਆ, ਇਹ ਤੇ ਉੱਥੇ ਜਾ ਕੇ ਪਤਾ ਨਹੀਂ ਦੇਸ਼ ਨੂੰ ਵੇਚ ਆਏ ਆ। ਹੁੰਦਾ ਇਦਾਂ ਦਾ ਕੁਝ ਵੀ ਨਹੀਂ ਆ। ਆਪਾਂ ਵੇਖਿਆ ਬਹੁਤ ਸਾਰੇ ਯੂਟਿਊਬਰਾਂ ਦੇ ਉੱਤੇ ਕੇਸ ਮੜ ਕੇ ਅੰਦਰ ਸੁੱਟਤਾ, ਬਹੁਤ ਸਾਰੇ ਹੋਰ ਐਸੇ ਲੋਕਾਂ ਨੂੰ ਜਿਨ੍ਹਾਂ ਦਾ ਪਾਕਿਸਤਾਨ ਨਾਲ ਆਉਣ ਜਾਣ ਹੈ, ਭਾਵੇਂ ਗੁਰੂ ਘਰ ਹੀ ਗਏ ਹੋਣ, ਉਹਨਾਂ ਨੂੰ ਪਰੇਸ਼ਾਨ ਕੀਤਾ।
ਹਾਂ
ਬਹੁਤ ਸਾਰੇ ਸਕਾਲਰ, ਰਾਈਟਰ, ਕਈ ਸਾਡੇ ਵਰਗੇ ਲੋਕ ਇੱਕ ਦੂਜੇ ਨੂੰ ਮਿਲਦੇ ਗਿਲਦੇ ਜਾਂਦੇ ਆ, ਉਹਨਾਂ ਦੇ ਉੱਤੇ ਏਜੰਸੀਆਂ ਨਿਗਾਹ ਰੱਖਦੀਆਂ। ਇਹ ਗੱਲ ਇਕੱਲੀ ਇੰਡੀਆ ਦੀ ਨਹੀਂ, ਦੋਵਾਂ ਪਾਸਿਆਂ ਦੀ ਆ। ਮੈਨੂੰ ਦੋ ਸਾਲ ਪਹਿਲਾਂ ਦੀ ਗੱਲ ਯਾਦ ਹੈ, ਅਸੀਂ ਕਰਤਾਰਪੁਰ ਗਏ ਤੇ ਉੱਥੇ ਮੁਹੰਮਦ ਰਜ਼ਾ ਹੋਰੀਂ ਮਿਲਣ ਆਏ ਸਾਨੂੰ, ਹੋਰ ਸੱਜਣ ਆਏ ਮਿਲਣ, ਏ ਕੇ ਖਾਨ ਨੇ ਇੱਕ ਆਪਣੇ ਮਿੱਤਰ ਤੋਂ ਸਿਆਲਕੋਟ ਤੋਂ ਉਹ ਆਏ, ਉਹਨਾਂ ਦੇ ਨਾਲ ਹੋਰ ਸੱਜਣ ਸੀਗੇ
ਜਾ ਰਜ਼ਾ ਸਾਹਿਬ ਉਹ ਪੰਜਾਬੀ ਪ੍ਰਚਾਰ ਕਰਦੇ।
ਪੰਜਾਬੀ ਪ੍ਰਚਾਰ ਵਾਲੇ। ਹਾਂਜੀ ਹਾਂਜੀ।
ਜੀ ਜੀ
ਤੇ ਚਲੋ ਮਿੱਤਰ ਆਪਣੇ ਕੋਈ ਤੁਹਾਡੀ ਮਾਰਫਤ ਨੇ, ਕੁਝ ਉੱਦਾਂ ਨੇ, ਤੇ ਉਹ ਲੋਕ ਆਏ ਤੇ ਅਸੀਂ ਉੱਥੇ ਖੁੱਲ ਕੇ ਗੱਲਾਂ ਬਾਤਾਂ ਕੀਤੀਆਂ, ਕੁਝ ਰਿਕਾਰਡਿੰਗ ਵੀ ਕੀਤੀ। ਸਾਨੂੰ ਕਿਸੇ ਨੇ ਕਿਹਾ, ਉਹ ਤੁਰੇ ਫਿਰਦੇ ਸੀਗੇ, ਸਾਨੂੰ ਪਤਾ ਲੱਗਦਾ ਵੀ ਇਹ ਬੰਦੇ ਖੁਫੀਆ ਏਜੰਸੀਆਂ ਦੇ ਨੇ।
ਬਾਅਦ ਚ ਮੈਨੂੰ ਰਜ਼ਾ ਨਾ ਕਿਹਾ, ਮੈਨੂੰ ਦੋ ਘੰਟੇ ਬਿਠਾ ਕੇ ਰੱਖਿਆ ਉਹਨਾਂ ਨੇ ਵੀ ਉਹ ਸਰਦਾਰਾਂ ਨੂੰ ਕਿਉਂ ਮਿਲਿਆ, ਉਹ ਕੌਣ ਨੇ, ਤੇਰੇ ਕੀ ਲੱਗਦੇ ਆ, ਤੇਰਾ ਕੀ ਸਬੰਧ ਹੈ ਉਹਨਾਂ ਨਾਲ। ਹਾਂਜੀ, ਤੇ ਮਤਲਬ ਘੱਟੋ ਘੱਟ ਪਰੇਸ਼ਾਨ ਕਰਦੇ ਆ। ਤੇ ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰਿਆਂ ਨਾਲ ਵੀ ਏਦਾਂ ਹੁੰਦਾ। ਤੇ ਇਸੇ ਤਰ੍ਹਾਂ ਹੀ ਇੰਡੀਆ ਦੀਆਂ ਏਜੰਸੀਆਂ ਕਰਦੀਆਂ। ਤੁਹਾਡੇ ਪਾਸਪੋਰਟ ਤੇ ਸਟੈਂਪ ਲੱਗੀ ਆ, ਜਦੋਂ ਤੁਸੀਂ ਇੰਡੀਆ ਜਾਂਦੇ ਹੋ ਤੁਸੀਂ ਉੱਥੇ ਕੀ ਲੈਣ ਗਏ ਹੋ? ਸਾਨੂੰ ਵੀ ਪੁੱਛਿਆ ਗਿਆ। ਮੈਂ ਕਿਹਾ ਜੀ ਸਾਡੇ ਗੁਰੂ ਘਰ ਅਸੀਂ ਤੇ ਜਾਂਦੇ ਆ।
ਤੁਹਾਨੂੰ ਤੇ ਪੁੱਛਿਆ ਜਾਂਦਾ ਹੈ, ਕਮ ਸੇ ਕਮ ਤੁਹਾਨੂੰ ਤੇ ਜਾਣ ਤੇ ਦਿੱਤਾ ਜਾਂਦਾ ਹੈ, ਤੇ ਸਾਨੂੰ ਤੇ ਇੰਡੀਆ ਵੜਨ ਵੀ ਨਹੀਂ ਦਿੰਦੇ। ਅਸੀਂ ਭਾਵੇਂ ਅਮਰੀਕਨ ਪਾਸਪੋਰਟ ਹੋਏ, ਭਾਵੇਂ ਕੈਨੇਡੀਅਨ ਹੋਏ, ਭਾਵੇਂ ਸਵਿਟਜ਼ਰਲੈਂਡ ਦਾ ਮਤਲਬ ਹੋਵੇ ਪਾਸਪੋਰਟ, ਤੇ ਸਾਨੂੰ ਤੇ ਇਹਨਾਂ ਮੇਜਰ ਪਾਸਪੋਰਟਾਂ ਦੁਨੀਆ ਤੇ ਜਿਹੜੇ ਇਸ ਟਾਈਮ
ਨਹੀਂ, ਇਹ ਬਹੁਤ ਬੇਇਨਸਾਫੀ ਆ। ਮੈਂ ਤੇ ਕਹਿਣਾ, ਹਮੇਸ਼ਾ ਕਹਿਣਾ ਕਿ ਮੈਂ ਇੱਥੇ ਮੇਰੇ ਇੱਕ ਮਿੱਤਰ ਸੀਗੇ, ਉਹ ਈਵਨ ਮੈਂ ਤੁਹਾਡੇ ਬਾਰੇ ਵੀ ਪੁੱਛਿਆ ਇਹਨਾਂ ਨੂੰ, ਆਪਣਾ ਆਪਣੇ ਕੌਂਸਲੇਟ ਜਨਰਲ ਪੁੱਛਿਆ ਮੀਡੀਆ ਕਰਕੇ, ਚਲੋ ਵਿਚਾਰੇ ਸਾਡੀ ਗੱਲ ਮਾੜੀ ਮੋਟੀ ਸੁਣ ਲੈਂਦੇ ਆ।
ਜਾਂ
ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੇਰੇ ਬੜੇ ਪਿਆਰੇ ਮਿੱਤਰ ਆ ਤੇ ਮੈਂ ਉਹਨਾਂ ਨੂੰ ਲੈ ਕੇ ਜਾਣਾ ਚਾਹੁੰਦਾ, ਮੈਂ ਦਿਖਾਉਣਾ ਚਾਹੁੰਦਾ ਇੰਡੀਆ ਗਏ ਨੇ ਅੱਗੇ ਉਹ, ਪਰ ਮੈਂ ਆਪਣੇ ਢੰਗ ਨਾਲ ਵਿਖਾਉਣਾ ਚਾਹੁੰਦਾ। ਉਹ ਮੈਨੂੰ ਕਹਿੰਦੇ ਤੁਹਾਡੇ ਮਿੱਤਰ ਆ? ਮੈਂ ਕਿਹਾ ਹਾਂ। ਕਹਿੰਦੇ ਫਿਰ ਇੱਕ ਤੁਹਾਨੂੰ ਸਲਾਹ ਦਈਏ। ਮੈਂ ਕਿਹਾ ਦੱਸੋ ਜੀ। ਆਂਦੇ ਉਹਨਾਂ ਦਾ ਵੀ ਸਮਾਂ ਖਰਾਬ ਨਾ ਕਰਿਓ ਤੇ ਆਪਣਾ ਵੀ ਨਾ ਕਰਿਓ, ਤੁਹਾਡਾ ਪਾਸਪੋਰਟ ਛੇ ਮਹੀਨੇ ਉਹਨਾਂ ਮੰਗਾ ਲੈਣਾ, ਛੇ ਮਹੀਨੇ ਤੇ ਤੁਹਾਨੂੰ ਨਾ ਹਾਂ ਹੋਣੀ ਆ ਨਾ ਹੋਣੀ ਆ, ਤੇ ਛੇ ਮਹੀਨੇ ਬਾਅਦ ਨਾ ਹੋ ਜਾਣੀ ਆ, ਤੇ ਤੁਸੀਂ ਉਹਨਾਂ ਨੂੰ ਵੀ ਪਰੇਸ਼ਾਨ ਕਰੋਗੇ, ਉਹਨਾਂ ਕਿਤੇ ਹੋਰ ਜਾਣਾ ਆ, ਉੱਥੋਂ ਬੈਠੇ ਰਹਿਣਗੇ, ਪਾਸਪੋਰਟ ਅਸੀਂ ਕਹਿਣਾ ਜੀ ਦਿੱਲੀ ਗਿਆ ਜੀ ਆਇਆ ਨਹੀਂ, ਮਤਲਬ ਇਦਾਂ ਦੇ ਹਾਲਾਤ ਆ। ਤੇ ਅਸੀਂ ਇੱਕ ਪਾਸੇ ਤੇ ਮੰਗਾਂ ਕਰਦੇ ਆ ਸਾਡਾ ਵਪਾਰ ਖੁੱਲੇ, ਸਾਡਾ ਭਾਈਚਾਰਾ ਵਧੇ, ਇੱਕ ਦੂਜੇ ਜਾਈਏ। ਚਲੋ ਪਾਕਿਸਤਾਨ ਸਰਕਾਰ ਦੀ ਜਾਂ ਪਾਕਿਸਤਾਨ ਦੀ ਫਰਾਖ ਦਿਲੀ ਆ ਕਿ ਉਹਨਾਂ ਨੇ ਘੱਟੋ ਘੱਟ ਇਹ ਕਿਹਾ ਵੀ ਸਿੱਖਾਂ ਵਾਸਤੇ ਗੁਰੂ ਦੇ ਘਰ ਆ, ਇੱਥੇ ਦੇ ਦਰਵਾਜ਼ੇ ਖੁੱਲੇ, ਆਓ। ਈਵਨ ਇੰਨੀ ਟੈਨਸ਼ਨ 'ਚ ਵੀ ਉਹਨਾਂ ਕਿਹਾ ਕਿ ਸਿੱਖਾਂ ਨੂੰ ਛੱਡ ਕੇ ਬਾਕੀਆਂ ਨੂੰ, ਤੇ ਇਹਦੇ ਮਾਇਨੇ ਬੜੇ ਗਲਤ ਵੀ ਨਿਕਲ ਕੱਢੇ ਜਾਂਦੇ ਆ। ਦੂਜਿਆਂ ਨੂੰ ਦਿਖਾਇਆ ਜਾਂਦਾ ਹੈ ਕਿ ਸਿੱਖ ਤੇ ਦੇਸ਼ ਦੇ ਗਦਾਰ ਆ ਤੇ ਰਲੇ ਹੋਏ ਪਾਕਿਸਤਾਨ ਨਾਲ। ਅੱਛਾ, ਦੂਜੇ ਪਾਸਿਓਂ ਪਾਕਿਸਤਾਨ ਵਾਲੇ ਪਾਸੇ ਵੀ ਇਹੋ ਜਿਹੇ ਭੱਦਰ ਪੁਰਸ਼ ਬੈਠੇ ਆ ਜਿਹੜੇ ਇੱਕ ਥਾਪੜ ਥਾਪੜ ਕੇ ਕਹਿੰਦੇ ਆ ਕੱਲ ਨੂੰ ਜੰਗ ਲੱਗੀ ਤੇ ਸਿੱਖ ਰਜਮੈਂਟਾਂ ਨਹੀਂ ਹਿੱਸਾ ਲੈਣਗੀਆਂ, ਸਿੱਖ ਨਹੀਂ ਲੜਨਗੇ ਕਿਉਂਕਿ ਸਿੱਖਾਂ ਦਾ ਇੱਧਰ ਪਿਆਰ ਹੈ।
ਇਹ ਤੇ ਪੋਲੀਟੀਕਲ, ਹਾਂ,
ਪਰ ਇਹ ਜਿਹੜਾ ਪੋਲੀਟੀਕਲ ਪ੍ਰੋਪੇਗੈਂਡਾ ਆ, ਇਹ ਬਿਲਕੁਲ ਗਲਤ ਆ।
ਇਹ ਦੋਵਾਂ ਪਾਸੇ ਗਲਤ ਹੈ, ਗਲਤ ਹੈ। ਅਸਲ 'ਚ ਤੇ ਇਹ Punjab ਜਿਹੜਾ ਨਾ ਜੀ ਲਹਿੰਦਾ ਚੜ੍ਹਦਾ, ਮੈਂ ਤੇ ਇਸ, ਤੁਸੀਂ ਮੈਨੂੰ ਸ਼ੁਰੂ ਤੋਂ ਜਾਣਦੇ ਹੋ, ਮੈਂ ਤੇ ਇਸ ਲਹਿੰਦੇ ਚੜ੍ਹਦੇ ਦੇ ਖਿਲਾਫ ਹਾਂ। ਮੈਂ ਨਾ Punjab ਇੱਕ ਏ, ਲਹਿੰਦਾ ਚੜ੍ਹਦਾ ਕਿੱਥੇ ਵੀ। ਇਸ Punjab ਦੇ ਲਹਿੰਦਿਆਂ ਲਹਿੰਦਾ ਹੋਏਗਾ, ਚੜ੍ਹਦਿਆਂ ਚੜ੍ਹਦਾ ਹੋਏਗਾ, ਲੇਕਿਨ ਵਿੱਚ Punjab ਇੱਕ ਏ, ਇਹਦੇ 'ਚ ਕੋਈ ਦੋ ਰਾਏ ਨਹੀਂ, ਇਹਦੇ ਤੇ ਕੋਈ ਹੋਰ ਕਿਸਮ ਦੀ ਅਸੀਂ ਗੁਫ਼ਤਗੂ ਕਰਨਾ ਹੀ ਨਹੀਂ ਚਾਹੁੰਦੇ। ਮੈਂ ਮੇਰੀ ਨਜ਼ਰ 'ਚ, Punjab ਨੈਸ਼ਨਲ ਪਾਰਟੀ ਦੀ ਨਜ਼ਰ 'ਚ, ਪੰਜਾਬੀ ਪ੍ਰਚਾਰ ਦੀ ਤਰਫੋਂ ਇਹ ਇੱਕ Punjab ਹੈ। ਇਹ Punjab ਦੇ ਲਹਿੰਦੇ ਲਹਿੰਦਾ, Punjab ਦੇ ਚੜ੍ਹਦੇ ਚੜ੍ਹਦਾ, ਵਿਦਨ Punjab ਕੋਈ ਲਹਿੰਦਾ ਚੜ੍ਹਦਾ ਨਹੀਂ।
ਪਰ ਇਹ ਹੁਣ ਸਾਡੇ ਵੱਡਿਆਂ ਦੀਆਂ ਜਿਹੜੀਆਂ ਗਲਤੀਆਂ ਨੇ ਉਹ
ਔਰ ਕੋਈ ਜੰਗ ਹੋਵੇ ਤੇ ਸਾਨੂੰ ਮਾਰ, ਕੋਈ ਸੈਲਾਬ ਹੋਵੇ, ਕੋਈ ਫਲੱਡ ਆਵੇ, ਕੋਈ ਹੋਵੇ, ਫਿਰ Punjab ਨੂੰ ਮਾਰ। ਇਹ ਜਿੰਨਾ ਵੀ ਬੋਲਾਂਗੇ ਘੱਟ ਏ।
ਚਲੋ ਕਟਾਇਤ ਸਾਹਿਬ, ਚਲੋ ਇਹ ਗੱਲਾਂ ਤੇ ਵੱਡੀਆਂ ਨੇ ਨਾ, ਇਹ ਇਹ ਗੱਲਾਂ ਬਹੁਤ ਵੱਡੀਆਂ ਅੱਗੇ ਵੀ ਕਰ ਚੁੱਕੇ ਆ।
ਇਹ ਫਿਰ ਅਸੀਂ ਗੱਲਾਂ ਹੋਰ ਪਲੇਟਫਾਰਮ ਤੇ ਕਰਾਂਗੇ। ਜਾ
ਵੇਖੋ, ਇਹ ਤੇ ਹੁਣ ਇੱਕ ਇਤਿਹਾਸ ਦਾ ਹਿੱਸਾ ਆ ਕਿ Punjab ਦੇ ਦੋ ਟੋਟੇ ਕਰਤੇ ਉਹਨਾਂ ਕਰਨੇ ਸੀ, ਕਰਤੇ, ਸਾਨੂੰ ਵੰਡਤਾ।
ਜਾ
ਗੱਲ ਤੇ ਇਹ ਆ ਕਿ ਜੇ ਯੂਰਪੀ ਮੁਲਕ, ਈਵਨ ਦੋ ਹੁਣ ਇੱਥੇ ਟਰੰਪ ਸਾਹਿਬ ਦੇ ਆਉਣ ਕਰਕੇ ਥੋੜੀ ਜਿਹੀ ਗੜਬੜ ਹੋਈ ਆ, ਨਹੀਂ ਤੇ ਕੈਨੇਡਾ ਤੇ ਅਮਰੀਕਾ 'ਚ ਕੀ ਫਰਕ ਲੱਗਦਾ ਸੀ ਸਾਨੂੰ?
ਨਾ ਨਾ, ਬਿਲਕੁਲ ਨਹੀਂ।
ਕੋਈ ਪੁੱਛਣ ਵਾਲਾ ਹੀ ਨਹੀਂ ਸੀ। ਤੇ ਯੂਰਪ ਜਾਂਦੇ ਆ, ਉੱਥੇ ਬਿਲਕੁਲ ਹੀ ਨਹੀਂ ਕੋਈ ਪੁੱਛਦਾ ਕਿ।
ਡਰਾਈਵਿੰਗ ਸੈਂਸ ਤੇ ਟੁਰ ਜਾਂਦੇ ਆ ਇੱਥੇ ਅਮਰੀਕਾ, ਨਾਲ ਘੰਟੇ ਦੀ ਸਾਡੇ ਡਰਾਈਵ ਹੈ ਤੇ ਉੱਥੇ ਟੁਰ ਜਾਂਦੇ ਆ, ਕੋਈ ਨਹੀਂ ਪੁੱਛਦੇ ਤੇ
ਹਾਂਜੀ ਹਾਂਜੀ। ਨਹੀਂ, ਯੂਰਪ 'ਚ ਤੇ ਹੋਰ ਵੀ ਖੁੱਲਾ।
ਹਾਂ
ਮੇਰੇ ਵਰਗਾ ਬੰਦਾ ਪਗੜੀ ਬੱਧੀ ਆ, ਕਾਰ ਦੀ ਅਗਲੀ ਸੀਟ ਤੇ ਬੈਠਾ, ਉਹ ਦਿਖਦਾ ਨਾ ਵੀ ਇਹ ਯੂਰਪੀਅਨ ਤੇ ਨਹੀਂ ਨਾ ਹੈਗਾ।
ਜਾ ਜਾ
ਜੇ ਉਹਨਾਂ ਆਪਸ 'ਚ ਵੀ ਖੁੱਲ ਦਿੱਤੀ ਹੋਵੇ ਤੇ ਯੂਰਪੀਅਨ ਨਹੀਂ ਹੈਗਾ।
ਹਾਂ,
ਉਹ ਸਾਨੂੰ ਵੀ ਨਹੀਂ ਪੁੱਛਦੇ, ਭਾਈ ਤੁਸੀਂ ਕਿੱਥੋਂ ਆਏ ਹੋ। ਮੈਂ ਹੁਣ ਜਾ ਕੇ ਆਇਆ ਸੀ,
ਨਾ ਨਹੀਂ, ਉਹ ਸਤਾਈਆਂ ਮੁਲਕਾਂ 'ਚ ਉੱਥੇ ਤੁਸੀਂ ਬਿਲਾ ਬਗੈਰ ਕਿਸੇ ਰੋਕ ਟੋਕ ਤੋਂ ਜਾ ਸਕਦੇ ਹੋ ਉੱਥੇ।
ਤੁਹਾਨੂੰ ਪਤਾ ਨਹੀਂ ਲੱਗਦਾ ਬਾਰਡਰ ਕਦੋਂ ਕ੍ਰਾਸ ਹੋ ਗਿਆ।
ਹਾਂ, ਉੱਥੇ ਜਿਹੜੇ ਫਲਾਈਟਾਂ ਨੇ ਡੋਮੈਸਟਿਕ, ਉੱਥੇ ਤੁਹਾਡੀ ਇਮੀਗ੍ਰੇਸ਼ਨ ਨਹੀਂ ਕੋਈ ਨਹੀਂ। ਬਸ ਤੁਸੀਂ ਜਿਵੇਂ ਤੁਸੀਂ ਲਾਹੌਰ ਕਰਾਚੀ ਜਾਂ ਅੰਮ੍ਰਿਤਸਰ ਬੰਬੇ ਸਫ਼ਰ ਕਰਦੇ ਹੋ, ਉਂਝ ਹੀ ਬਿਲਕੁਲ ਹਿਸਾਬ ਹੈ। ਤੇ ਜਨਾਬ ਇਹ ਬਲ ਜ਼ਿਆਦਤੀ ਹੈ, ਇਹ ਉਹਨੇ ਟਰਾਫੀ ਨਾ ਲੈਣਾ ਤੇ ਫਿਰ ਇਸ਼ਾਰੇ ਕਰਨਾ ਤੇ ਇਹ ਸਾਰਾ ਕੁਝ ਗਲਤ ਹੈ। ਸਿਆਸਤ ਖੇਲ 'ਚ ਇੰਝ ਨਹੀਂ ਹੋਣਾ ਚਾਹੀਦਾ।
ਨਹੀਂ, ਪਰ ਸਪੋਰਟਸਮੈਨ ਇਹਦਾ ਸ਼ਿਕਾਰ ਕਿਉਂ ਹੁੰਦੇ ਆ?
ਨਹੀਂ, ਉਹ ਵੀ ਉਹ ਵੀ ਤੇ ਇਨਸਾਨ ਹੁੰਦੇ ਨਾ, ਬੰਦੇ ਹੁੰਦੇ ਨੇ।
ਮੈਂ ਮੈਂ ਹੈਰਾਨ ਹਾਂ ਇਸ ਗੱਲ ਤੋਂ।
ਇਹ ਜਿਹੜੇ ਤੁਹਾਡੇ ਰਾਉਂਡ ਅਬਾਊਟ ਜੋ ਕੁਝ ਹੋ ਰਿਹਾ ਹੁੰਦਾ ਨਾ, ਉਹਦੇ ਅਸਰਾਤ ਤੁਹਾਡੇ ਉੱਤੇ ਪੈਂਦੇ ਨੇ।
ਨਹੀਂ, ਅਸਰਾਤ ਹੁੰਦੇ ਆ ਕਿ ਉਹਨਾਂ ਤੋਂ ਹਦਾਇਤ ਕੀਤੀ ਜਾਂਦੀ ਕਿ ਇਸ ਤਰ੍ਹਾਂ ਕਰੋ।
ਨਹੀਂ ਨਹੀਂ, ਹਦਾਇਤ ਮੈਂ ਨਹੀਂ ਸਮਝਦਾ। ਮੈਂ ਇਸ ਨੂੰ
ਮੇਰੇ ਖਿਆਲ 'ਚ ਤਾਂ ਇਦਾਂ ਨਹੀਂ, ਮੈਨੇਜਮੈਂਟ ਵੱਲੋਂ ਪੱਕੀ ਹਦਾਇਤ ਸੀਗੀ ਇਹਨਾਂ ਨੂੰ ਵੀ ਤੁਸੀਂ ਹੱਥ ਨਹੀਂ ਮਿਲਾਉਣੇ।
ਆ
ਉਹਨਾਂ ਨੂੰ ਹਦਾਇਤ ਸੀ ਵੀ ਤੁਸੀਂ ਉਹਨਾਂ ਨੂੰ ਜਲੀਲ ਕਰਨਾ।
ਨਹੀਂ, ਉਹਨੂੰ ਉਹਨੂੰ ਮੈਂ ਗਿੱਲ ਸਾਹਿਬ ਰਿਐਕਸ਼ਨ ਕਹਾਂਗਾ।
ਜੋ ਜੋ ਕੁਝ ਹੋਇਆ ਆਪਾਂ ਸਾਰੇ ਸਾਹਮਣੇ।
ਪਾਕਿਸਤਾਨ ਦਾ ਉੱਤੇ ਰਿਐਕਸ਼ਨ ਸੀ ਔਰ ਉਸ ਤੋਂ ਬਾਅਦ ਫਿਰ ਇਹਨਾਂ ਜਿੱਤ ਕੇ ਵੀ ਜਿਹੜਾ ਉੱਥੇ ਮੈਦਾਨ 'ਚ ਬੈਠੇ ਰਹੇ ਤੇ ਆਖਿਆ ਕਿ ਅਸਾਂ ਟਰਾਫੀ ਨਹੀਂ ਇਹਦੇ ਕੋਲ ਹੱਥੋਂ ਲੈਣੀ, ਉਹ ਆਈ ਸੀ ਸੀ ਵੱਲੋਂ ਉਹਦਾ ਇੰਟਰਨੈਸ਼ਨਲ ਕ੍ਰਿਕਟ ਦਾ ਸਦਰ ਹੈ, ਉਹ ਜੋ ਵੀ ਉਹਦੇ ਕੋਲ, ਉਹ ਪਾਕਿਸਤਾਨ ਦਾ ਹੋਏ ਜਾਂ ਅਫਰੀਕਾ ਦਾ ਹੋਏ ਜਾਂ ਅਮਰੀਕਾ ਦਾ ਹੋਏ ਜਾਂ ਕਿੱਥੋਂ ਦਾ ਵੀ ਹੋਏ,
ਪਹਿਲੀ ਗੱਲ ਤੇ ਸਿਆਸਤਦਾਨ ਕ੍ਰਿਕਟ ਬੋਰਡ ਦੇ ਬਣਦੇ ਕਿਉਂ ਆ ਦੋਵੇਂ ਪਾਸਿਓਂ? ਹੁਣ ਇੱਥੇ ਸਾਡੇ ਵੀ ਹੋਮ ਮਿਨਿਸਟਰ ਦਾ ਮੁੰਡਾ ਬਣਿਆ ਬੈਠਾ ਹਨਾ।
ਉਹ ਸਰ ਇਹ ਤੇ ਹਾਂ
ਇਹ ਕਰਪਟ ਲੋਕ ਪੈਸਾ ਬਣਾਉਣ ਲਈ ਜਾਂਦੇ ਆ ਲੋਕ ਸਾਰੇ। ਉੱਥੇ ਸਪੋਰਟਸਮੈਨ ਤੇ ਕਿਉਂ ਨਹੀਂ ਬਣਦਾ? ਕਿਉਂ ਨਹੀਂ ਕੋਈ ਪੁਰਾਣਾ ਜਿਹੜਾ
ਨਹੀਂ, ਇਹ ਕੋਈ ਗੱਲ ਦਾ ਜਵਾਬ ਨਹੀਂ ਗਿੱਲ ਸਾਹਿਬ। ਗੱਲ ਤੇ ਹੈ ਕਿ ਇਹ ਵਾਕਿਆਤ ਕਿਉਂ ਪੇਸ਼ ਆਉਣ ਇਹ, ਹਾਂ ਕਿਉਂ ਇਹ ਨਹੀਂ
ਨਾ ਚਲੋ ਪੋਲੀਟੀਕਲ ਲੋਕ ਬੈਠੇ ਜਿਹੜੇ ਲੋਕਾਂ ਨੂੰ ਇੱਕ ਨਹੀਂ ਵੇਖਣਾ ਚਾਹੁੰਦੇ।
ਨਹੀਂ, ਉਹ ਫਿਰ ਇਹ ਗੱਲ ਹੈ ਤੇ ਫਿਰ ਟੂਰਨਾਮੈਂਟ ਹੀ ਨਾ ਕਰਾਓ। ਤੁਹਾਨੂੰ ਨਹੀਂ ਪਤਾ ਹੈ ਕਿ ਇੱਕ ਮੈਚ ਹੋ ਰਿਹਾ, ਮੈਚ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੱਥ ਜੋੜੀ ਹੋਣੀ ਹੈ, ਸਲਾਮ ਅਲੈਕਮ ਜਾਂ ਨਮਸਤੇ ਤੁਹਾਂ ਇੱਕ ਦੂਜੇ ਨੂੰ ਕਹਿਣਾ ਹੈ, ਸਤਿ ਸ੍ਰੀ ਅਕਾਲ ਕਹਿਣਾ ਹੈ, ਫਿਰ ਉਸ ਤੋਂ ਬਾਅਦ
ਮੈਂ ਤਾਂ ਹੀ ਤਾਂ ਕਹਿ ਰਿਹਾ ਵੀ ਉਹਨਾਂ ਜਿਹੜੇ ਪਲੇਅਰ ਆ ਉਹਨਾਂ ਵਿਚਾਰਿਆਂ ਤੇ ਕਰਨਾ ਹੀ ਸੀ, ਉਹਨਾਂ ਨੂੰ ਹਦਾਇਤਾਂ ਸੀ।
ਹਾਂ ਉਹ ਇੰਡੀਅਨ ਕਪਤਾਨ ਨੇ ਜਿਹੜੇ ਉੱਥੇ ਪਹਿਲਾ ਮੈਚ ਜਿਹੜਾ ਜਿੱਤਣ ਤੋਂ ਬਾਅਦ ਜਿਹੜੇ ਰਿਮਾਰਕਸ ਦਿੱਤੇ, ਪੋਲੀਟੀਕਲ ਰਿਮਾਰਕਸ, ਉਹ ਬਾਅਦ ਚ ਭਾਵੇਂ ਉਹਨੇ ਸੌਰੀ ਕੀਤੀ, ਜੋ ਮਰਜ਼ੀ ਕੀਤਾ, ਲੇਕਿਨ ਕਿਆ ਉਹ ਦੇਣੇ ਚਾਹੀਦੇ ਸਨ?
ਭਾਰਤ ਵਾਲੇ ਪਾਸੇ ਹਦਾਇਤਾਂ ਵੀ ਤੁਸੀਂ ਹੱਥ ਨਹੀਂ ਮਿਲਾਉਣਾ।
ਨਹੀਂ ਸਨ ਦੇਣੇ ਚਾਹੀਦੇ। ਇਹ ਜੀ ਪਾਕਿਸਤਾਨ ਦੀ ਤਰਫੋਂ ਵੀ ਉਹਦੇ ਰੱਦੇਅਮਲ ਚ ਜਿਹੜੇ ਇਸ਼ਾਰੇ ਹੋਏ, ਉਹਨੂੰ ਵੀ ਦਰਗੁਜ਼ਰ ਕਰਨਾ ਚਾਹੀਦਾ ਸੀ। ਲੇਕਿਨ ਇਹ ਮੈਂ ਸਮਝਦਾ ਵਾਂ ਕਿ ਇਹ ਸਾਰਾ ਕੁਝ ਜਿਹੜਾ ਨਾ, ਇਹ ਕਿਸੇ ਨਾ ਕਿਸੇ ਤਰੀਕੇ ਇਨ ਫੋਰਸ ਤੇ ਜਿਹੜੀਆਂ ਨੇ ਸਾਡੀਆਂ ਪੋਲੀਟੀਕਲ ਦੋਵਾਂ ਮੁਲਕਾਂ ਦੀਆਂ ਪਾਰਟੀਆਂ ਜਾਂ ਜਿਹੜੇ ਨੇ ਪ੍ਰਧਾਨ ਮੰਤਰੀ ਦੋਵਾਂ ਪਾਸੇ ਦੇ, ਉਹਨਾਂ ਦੀ ਕੋਈ ਆਸ਼ੀਰਵਾਦ ਹੁੰਦੀ ਹੈ ਤੇ ਤਾਂ ਹੀ ਇਹ ਕੰਮ ਹੁੰਦੇ ਨੇ।
ਇਹੀ ਤਾਂ ਗੱਲ ਮੈਂ ਕਹਿ ਰਿਹਾ ਕਿ ਜਿਹੜਾ ਨਿਰੋਲ ਸਪੋਰਟਸ ਹੈ ਉਹਨੂੰ ਸਪੋਰਟਸ ਰਹਿਣ ਦੇਣਾ ਚਾਹੀਦਾ, ਬਿਜ਼ਨਸ ਨੂੰ ਬਿਜ਼ਨਸ ਰਹਿਣ ਦੇਣਾ ਚਾਹੀਦਾ, ਤੇ ਜਿਹੜੀ ਪੋਲਿਟਿਕਸ ਆ ਉਹ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਨਾ ਆ ਜਾਵੇ।
ਹਾਂ ਹਾਂ ਜਾਂ
ਤੁਸੀਂ ਕਹਿ ਰਹੇ ਹੋ ਇਲੈਕਸ਼ਨ ਕਰਕੇ ਆ ਜਾਂ ਕਿੱਦਾਂ, ਇਲੈਕਸ਼ਨ ਤੇ ਰੋਜ਼ ਹੋਣੀ ਆ, ਇਲੈਕਸ਼ਨ ਇੱਕ ਦੂਜੇ ਨੂੰ ਮਾਰ ਕੇ ਜਿੱਤਣੀ ਆ।
ਨਹੀਂ, ਫਿਰ ਇਹ ਵੇਖੋ, ਮੈਂ ਅੱਗੇ ਅਰਜ਼ ਕੀਤੀ ਹੈ ਗਿੱਲ ਸਾਹਿਬ, ਇਹ ਜਿਹੜਾ ਨਾ, ਇਹ ਜਦੋਂ ਮੈਂ ਪਹਿਲਗਾਮ ਦਾ ਵਾਕਿਆ ਜਾਂ ਦੂਜੇ ਐਸੇ ਵਾਕਿਆਤ ਕਿਸੇ ਨਾ ਕਿਸੇ ਇਲੈਕਸ਼ਨ ਤੋਂ ਪਹਿਲਾਂ ਕਿਉਂ ਹੁੰਦੇ ਨੇ? ਇਹ ਆਮ ਦਿਨਾਂ 'ਚ ਕਿਉਂ ਨਹੀਂ ਹੁੰਦੇ?
ਆਮ ਦਿਨਾਂ 'ਚ ਹੁੰਦੇ ਸਰ ਗਏ, ਉਹਨੂੰ ਉਹਨੂੰ ਹਾਈਲਾਈਟ ਉਦੋਂ ਕੀਤਾ ਜਾਂਦਾ ਜਦੋਂ ਉਹ ਚੋਂ ਫਾਇਦਾ ਉਠਾਉਣਾ ਹੁੰਦਾ।
ਹਾਂ ਹਾਂ
ਵੇਖੋ, ਆਪਾਂ ਇਸ ਗੱਲ ਨੂੰ ਡਿਨਾਈ ਨਹੀਂ ਕਰ ਸਕਦੇ, ਉੱਥੇ ਸਮੱਸਿਆ ਹੈਗੀ, ਟੈਰਰਿਜ਼ਮ ਦੀ ਸਮੱਸਿਆ ਹੈਗੀ, ਕਸ਼ਮੀਰ 'ਚ ਡਿਸਟਰਬੈਂਸ ਹੈਗੀ, ਪਰ ਉਹਨੂੰ ਜਿਸ ਤਰੀਕੇ ਨਾਲ ਯੂਜ਼ ਕੀਤਾ ਜਾਂਦਾ, ਇਹ ਇਹ ਇੱਕ ਨੂੰ ਕੰਡੈਮ ਕਰਨ ਵਾਲੀ ਗੱਲ ਹੈ।
ਜਾਂ ਜਾਂ
ਸਾਡਾ ਇੱਥੇ ਬਹਿਣ ਦਾ ਪਰਪਸ ਇਹ ਆ ਕਿ ਅਸੀਂ ਉਸ ਚੀਜ਼ ਦੀ ਨਿੰਦਾ ਕਰੀਏ ਤੇ ਆਵਾਮ ਦੀ ਬਿਹਤਰੀ ਵਾਸਤੇ ਦੋਵੇਂ ਮੁਲਕ ਪਿਆਰ ਮੁਹੱਬਤ ਨਾਲ ਲੋਕ ਜਿੱਦਾਂ ਮਿਲਣਾ ਚਾਹੁੰਦੇ ਆ, ਉਹਨਾਂ ਨੂੰ ਉਹ ਸਾਰੀਆਂ ਆਜ਼ਾਦੀਆਂ ਦਿੱਤੀਆਂ ਜਾਣ। ਕਹਿਣ ਨੂੰ ਭਾਰਤ ਵਾਲੇ ਕਹਿੰਦੇ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਤੇ ਦੂਜੇ ਪਾਸੇ ਪਾਕਿਸਤਾਨ ਵੀ ਕਹਿੰਦਾ ਕਿ ਅਸੀਂ ਬੜੇ ਇਮਾਨਦਾਰੀ ਨਾਲ ਸਿੱਖਾਂ ਨੂੰ ਕਹਿ ਰਹੇ ਆ। ਦੋਨੇ ਪਾਸਿਓਂ ਇੱਕ ਦੂਜੇ ਨੂੰ ਵਰਤਣ ਦੀ ਕੋਸ਼ਿਸ਼ ਹੁੰਦੀ ਆ, ਤੇ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ, ਤੇ ਘੱਟੋ ਘੱਟ ਸਪੋਰਟਸ ਵਿੱਚ ਇਹ ਗੰਦ ਜਿਹੜਾ ਨਹੀਂ ਘੋਲਣਾ ਚਾਹੀਦਾ।
ਜੀ ਗਿੱਲ ਸਾਹਿਬ, ਅਸੀਂ ਕੋਸ਼ਿਸ਼ ਕਰਨੇ ਹਾਂ, ਅਸੀਂ ਤੇ ਆਪਣੇ ਉਹ ਆਂਦੇ ਨੇ ਕਿ ਤੁਮ ਆਪਣੇ ਹਿੱਸੇ ਕੀ ਸ਼ਮਾ ਜਲਾਏ ਰੱਖੋ। ਅਸਾਂ ਸ਼ਮਾ ਜਲਾਨੀ ਹੈ, ਤੁਸਾਂ ਵੀ ਤੇ ਅਸਾਂ ਵੀ, ਤੇ ਅੱਗੋਂ ਇਹਨਾਂ ਨੂੰ ਸਮਝ ਆਵੇ ਨਾ ਆਵੇ, ਇਹ ਫਿਰ ਉੱਪਰ ਵਾਲਾ ਜਾਣੇ ਤੇ ਇਹ ਜਾਣਨ। ਅਸੀਂ ਇਸ ਤੋਂ ਵੱਧ ਕੀ ਕਰ ਸਕਦੇ ਹਾਂ? ਅਸੀਂ ਕੋਈ ਇਹਨਾਂ ਦੇ ਦਰਮਿਆਨ ਕੋਈ ਬੰਨ ਤੇ ਬਣਾ ਨਹੀਂ ਸਕਦੇ। ਅਸੀਂ ਤੇ ਬੰਨ ਬਣੇ ਜਿਹੜੇ ਨੇ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਮਿਲਣ। ਹਮਸਾਏ ਹਾਂ, ਜਿਵੇਂ ਅੱਗੇ ਮਿਸਾਲ ਦਿੱਤੀ, ਉੱਠ ਕੇ ਤੇ ਹੁਣ ਜਾਣਾ ਕੋਈ ਨਹੀਂ, ਰਹਿਣਾ ਇੱਥੇ ਹੀ ਹੈ, ਤੇ ਜੇ ਇੱਥੇ ਰਹਿਣਾ ਤੇ ਫਿਰ ਖੁਸ਼ ਰਹੀਏ।
ਪਰ ਇਤਿਹਾਸਕ ਗਲਤੀਆਂ ਤੋਂ ਅਸੀਂ ਕੁਝ ਸਿੱਖਿਆ ਨਹੀਂ ਸਰ, ਜੋ ਵੀ ਕਹਿ ਰਹੇ ਨਾ, ਅਜੇ ਤੱਕ ਵੀ ਸਾਡੇ ਮਾਈਂਡ ਸੈੱਟ, ਭਾਵੇਂ ਅਸੀਂ ਕਹਿੰਦੇ ਆ ਕਿ ਅਸੀਂ ਬੜੇ ਖੁੱਲ੍ਹਦਿਲ ਆ, ਸਾਡੇ ਲੋਕਾਂ ਦੇ ਵੀ ਮਾਈਂਡ ਸੈੱਟ ਥੋੜੇ ਬਹੁਤੇ ਜਿਹੜੇ ਉਹ ਚੇਂਜ ਕਰਨ ਦੀ ਲੋੜ ਆ।
ਜਾ ਜਾ ਨੋ, ਇਹੀ ਗੱਲ ਮੈਂ ਕਹੀ ਕਿ ਸਕਾਫਤ ਜਿਹੜੀ ਆਂਗੇ
ਬਹੁਤ ਸਾਰੀਆਂ ਚੀਜ਼ਾਂ ਤੇ ਬੜੀਆਂ ਚੀਜ਼ਾਂ 'ਚ ਬੜੀਆਂ ਚੀਜ਼ਾਂ 'ਚ ਅਸੀਂ ਜਦੋਂ ਧਰਮ ਦਾ ਨਾਂ ਆਉਂਦਾ ਵਾ, ਕੁਝ ਕੁਝ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ, ਉੱਥੇ ਅਸੀਂ ਵੀ ਪੈਰ ਜੋੜ ਕੇ ਖੜੇ ਹੋ ਜਾਂਦੇ ਆ। ਸਾਨੂੰ ਇਹਨਾਂ ਚੀਜ਼ਾਂ ਤੋਂ ਵੀ ਉੱਪਰ ਉੱਠਣ ਦੀ ਲੋੜ ਆ।
ਜਾਂ
ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਤੇ ਦੇਸ਼ ਤੋਂ ਵੱਡਾ ਤੁਹਾਡੀ ਕੋਈ ਭੂਮੀ ਨਹੀਂ। ਤੁਸੀਂ ਅਮਰੀਕਾ, ਕੈਨੇਡਾ ਆ ਕੇ ਵੀ ਸਾਹ ਉੱਥੇ ਲਈ ਜਾਂਦੇ ਹੋ, ਕੁਛ ਤੇ ਹੈ ਨਾ, ਕੁਛ ਤੇ ਹੈ ਨਾ ਸਾਡੇ ਉੱਥੇ।
ਉਹ ਦਿਲ ਦਿਲ ਪਾਕਿਸਤਾਨ ਦੀ।
ਕਿਉਂ ਆਓ, ਕਿਉਂ ਆ, ਕਾਰਨ ਕੀ ਆ?
ਬਸ ਇਹ ਵੇਖੋ, ਇਹ ਤੇ ਜਿਹੜਾ ਚੱਲਦਾ ਹੈ, ਇਹ ਕੁਝ ਨਸਲਾਂ ਤੱਕ, ਕੁਝ ਪੀੜ੍ਹੀਆਂ ਤੱਕ ਇਹ ਚੱਲਦਾ ਹੈ।
ਅੱਗੋਂ ਅਸੀਂ ਉੱਥੋਂ ਹੁਣ ਭਾਵੇਂ ਉੱਥੇ ਦੇ ਹਾਲਾਤ ਤੇ ਕੋਲ ਦੇ ਰਹਿੰਦੇ ਹਾਂ, ਜਿਸ ਤਰ੍ਹਾਂ ਮਰਜ਼ੀ ਹੈ, ਲੇਕਿਨ ਉੱਥੇ ਸੁਣਦਾ ਕੌਣ ਹੈ? ਨਾ ਇੱਧਰ ਸੁਣਦਾ, ਨਾ ਕੋਈ ਉੱਧਰ ਸੁਣਦਾ, ਬਸ।
ਨਹੀਂ, ਆਵਾਮ ਦੀ ਤਾਂ ਕਿਤੇ ਵੀ ਕੋਈ ਨਹੀਂ ਸੁਣਦਾ। ਇਹਨਾਂ ਮੁਲਕਾਂ 'ਚ ਵੀ ਹੁਣ ਉਹ ਦੌਰ ਸ਼ੁਰੂ ਹੋ ਗਿਆ ਵਾ।
ਕੋਈ ਵੀ ਨਹੀਂ।
ਇੱਥੇ ਵੀ ਉਹ ਟਰੰਪ ਬਾਅਦ ਤੇ ਜਿਹੜਾ ਰਾਈਟ ਐਕਸਟ੍ਰੀਮਿਜ਼ਮ ਆ, ਚਾਹੇ ਇਟਲੀ ਦੀ ਮਲੋਨੀ ਹੋਵੇ, ਚਾਹੇ ਇੰਗਲੈਂਡ ਹੋਵੇ, ਚਾਹੇ ਕਿਤੇ ਵੀ ਹੋਵੇ।
ਜਾਂ
ਇੰਗਲੈਂਡ 'ਚ ਕੀ ਹੋ ਰਿਹਾ, ਕਿਸ ਤਰ੍ਹਾਂ ਮੁਜ਼ਾਹਰੇ ਹੋ ਰਹੇ ਆ, ਜਿਹੜੀਆਂ ਨਫ਼ਰਤਾਂ ਦਾ ਪ੍ਰਚਾਰ ਆ, ਸਾਰੀਆਂ ਸਰਕਾਰਾਂ ਦਾ ਹਥਿਆਰ ਬਣ ਗਿਆ ਸਰ, ਹਥਿਆਰ।
ਜਾਂ ਤਾਰੀਖ ਨੇ ਕਦੀ ਤਾਰੀਖ ਨੇ ਕਦੀ ਇਹ ਨਹੀਂ ਵੇਖਿਆ। ਔਰ ਮੈਂ ਸਮਝਦਾ ਕਿ ਕਮ ਅਜ਼ ਕਮ ਮੇਰੀ ਦੋਵਾਂ ਮੁਲਕਾਂ ਦੇ ਕ੍ਰਿਕਟ ਬੋਰਡ ਤੋਂ ਰਿਕੁਐਸਟ ਹੈ, ਰੱਬ ਕਰੇ ਕਿ ਮੇਰਾ ਇਹ ਅਲਫਾਜ਼ ਜਿਹੜੇ ਨੇ ਇਹ ਉਹਨਾਂ ਤੱਕ, ਉਹਨਾਂ ਦੇ ਕੰਨਾਂ ਤੱਕ ਪਹੁੰਚਣ, ਉਹਨਾਂ ਦੇ ਕੰਨਾਂ ਤੇ ਦਸਤਕ ਦੇਣ ਕਿ ਖੁਦਾ ਦੇ ਵਾਸਤੇ ਤੁਸੀਂ ਖੇਲਾਂ ਨੂੰ ਔਰ ਮੈਦਾਨ, ਖੇਲ ਦੇ ਮੈਦਾਨਾਂ ਨੂੰ ਸਿਆਸਤ ਵਾਸਤੇ ਇਸਤੇਮਾਲ ਨਾ ਕਰੋ, ਔਰ ਕਮ ਸੇ ਕਮ ਤੁਸੀਂ ਇੰਨਾ ਕੁ ਤੇ ਹਯਾ ਰਹਿਣ ਦਿਓ ਕਿ ਅਸੀਂ ਲੋਕੀ ਔਰ ਜਿਹੜੇ ਆਵਾਮ ਆ, ਜਿਹੜੇ ਆਮ ਆਵਾਮ ਆ, ਅਸੀਂ ਪਿਆਰ, ਸ਼ਾਂਤੀ, ਮੁਹੱਬਤ ਨਾਲ ਜੀਂਦੇ ਰਹੀਏ।
ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ।
Thank you sir,
ਇਹਨਾਂ ਸ਼ਬਦਾਂ ਨਾਲ ਹੀ ਅੱਜ ਦਾ ਅਸੀਂ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਹੈ ਕਿ ਸਾਡਾ ਸੁਨੇਹਾ ਜਿੰਨੇ ਕੁ ਸਾਡੇ ਸਰੋਤੇ ਆ ਉਹਨਾਂ ਤੱਕ ਤੇ ਪਹੁੰਚੇਗਾ। ਬਹੁਤ ਧੰਨਵਾਦ ਸਰ।
thank you.